ਦੇਖੋ, ਇਹਨਾਂ ਨੇ ਇੱਕ ਨਾ ਪਹਿਲਾਂ ਪੈਨਸਲੀਨ ਦਾ ਟੀਕਾ ਆਉਂਦਾ ਥਾ ਮਾਮੂਨ ਸਾਹਿਬ, ਇਹ ਉਹ ਲਾ ਕੇ ਨਾ ਥੋੜਾ ਜਿਹਾ ਲਾ ਕੇ ਚੈੱਕ ਕਰਦੇ ਸੀ ਕਿ ਵੀ ਇਹ ਮਾਸਕ ਆ ਜੂਗਾ ਤੁਹਾਡੇ।
ਜੀ, ਜੀ।
ਜੇ ਤਾਂ ਉਹਦੇ ਨਾਲ ਤੁਹਾਡੇ ਲੱਗ ਗਿਆ ਵੀ ਖਾਜ ਹੋਣ ਲੱਗ ਗਈ, ਫਿਰ ਤਾਂ ਉਹ ਪੂਰਾ ਛੱਡ ਦਿੰਦੇ ਸੀ ਉਹਨੂੰ ਵੀ ਇਹ ਲੱਗਣਾ ਨਹੀਂ। ਜੀ। ਨਹੀਂ ਫਿਰ ਉਹ ਪੂਰਾ ਲਾ ਦਿੰਦੇ ਸੀ। ਜੀ। ਮਤਲਬ ਕਾਫੀ ਇਫੈਕਟਿਵ ਥਾ, ਪਹਿਲੇ ਬਹੁਤ ਛੋਟੇ ਹੁੰਦੇ ਟਾਈਮ ਸੁਣਿਆ ਸੀ। ਤਾਂ ਇਹਨਾਂ ਨੇ ਦੇਖਿਆ ਪਹਿਲਾਂ ਤਿੰਨ ਤਲਾਕ ਬਿੱਲ ਲੈ ਕੇ ਆਂਦਾ, ਹਾਲਾਂਕਿ ਕੋਈ ਮਸਲਾ ਨਹੀਂ ਤਿੰਨ ਤਲਾਕ ਦਾ, ਤਾਂ ਮੁਸਲਮਾਨ ਬੋਲੇ ਨਹੀਂ। ਬਾਬਰੀ ਮਸਜਿਦ ਦਾ ਮਸਲਾ ਆਇਆ, ਬਾਬਰੀ ਮਸਜਿਦ ਨੂੰ ਇਹ ਕਹਿ ਕੇ ਹਿੰਦੂਆਂ ਨੂੰ ਦੇ ਦਿੱਤਾ ਵੀ ਨਹੀਂ, ਇਹ ਹਿੰਦੂਆਂ ਨੂੰ ਚਾਹੀਦੀ ਹੈ।
ਧਾਰਮਿਕ ਆਸਥਾ।
ਉਹਨਾਂ ਦਾ ਧਾਰਮਿਕ ਆਸਥਾ ਦਾ ਮਾਮਲਾ ਹੈ ਵੀ ਇਹ ਦੇਖੋ ਉਹਨਾਂ ਕਰਕੇ ਸਾਨੂੰ ਦੇਣੀ ਹੈ। ਦੇਖੋ, ਉਸ ਟਾਈਮ ਕਿਉਂ ਨਹੀਂ ਬੋਲੇ ਤੁਸੀਂ? ਮੁਸਲਮਾਨ ਨੂੰ ਬੋਲਣਾ ਚਾਹੀਦਾ ਹੈ। 370 ਦਾ ਮਾਮਲਾ ਆਇਆ, ਉਹ ਕਸ਼ਮੀਰੀ ਨੇ ਜੀ, ਅਸੀਂ ਉਹਨਾਂ ਨੂੰ ਕੀ ਲੈਣਾ ਹੈ, ਛੱਡ ਦਿਓ ਉਹਨਾਂ ਨੂੰ। ਤਾਂ ਉਸ ਟਾਈਮ ਵੀ ਬੋਲਣਾ ਚਾਹੀਦਾ। ਇੱਕ ਦੇਖੋ, ਸਟੇਟਹੁੱਡ ਖਤਮ ਕਰ ਰਹੇ ਆ, ਇੱਕੋ ਸੀਐਮ ਮੁਸਲਿਮ ਬਣਦਾ ਤਾ ਸਾਡਾ, ਤਾਂ ਉਹਨਾਂ ਸਟੇਟਹੁੱਡ ਖਤਮ ਕੀਤਾ ਇਹਨਾਂ ਨੇ। ਯਾਨੀ ਇਹ ਕਈ ਮਾਮਲੇ ਇਸ ਤਰ੍ਹਾਂ ਦੇ ਹੋਏ ਵੀ ਜਦ ਮੁਸਲਮਾਨ ਬੋਲੇ ਨਹੀਂ। ਇਹਨਾਂ ਨੇ ਦੇਖ ਲਿਆ ਕਿ ਯਾਰ ਇਹ ਕੌਮ ਹੈ ਜਿਹੜੀ, ਇਹ ਮੁਰਦਾ ਹੋ ਰਹੀ ਹੈ, ਹੈਡਲੈਸ ਕੌਮ ਹੈ, ਕੋਈ ਲੀਡਰ ਨਹੀਂ ਇਹਨਾਂ ਦਾ, ਤਾਂ ਹੁਣ ਇਹ ਬਿੱਲ ਲਿਆਏ। ਦੇਖੋ, ਇਹ ਬਿੱਲ ਇਹਨਾਂ ਨੇ ਬਹੁਤ ਖਤਰਨਾਕ ਲੈ ਕੇ ਆਂਦਾ ਹੈ, ਪੇਚੀਦਾ ਬਿੱਲ ਹੈ ਇਹ। ਤਾਂ ਹੁਣ ਇਹ ਚਾਹੁੰਦੇ ਨੇ ਕਿ ਅਸੀਂ ਇਹਨਾਂ ਸਾਰੀਆਂ ਜਿੰਨੀਆਂ ਵੀ ਵਕਫ ਦੀਆਂ ਜਾਇਦਾਦਾਂ ਨੇ, ਉਹ ਚਾਹੇ ਮਸਜਿਦਾਂ ਹੋਣ, ਚਾਹੇ ਮਦਰਸੇ ਨੇ, ਖਾਨਗਾਹ ਨੇ, ਕਬਰਿਸਤਾਨ ਨੇ, ਤਾਂ ਉਹਨੂੰ ਅਸੀਂ ਮਤਲਬ ਹੜੱਪ ਲਈਏ। ਨਹੀਂ, ਇੱਕ ਹੁਣ ਰਾਜਾ ਵੜਿੰਗ ਨੇ ਕਿਹਾ ਹੈਗਾ ਨਾ ਵੀ ਇਹ ਬਿੱਲ ਬਹੁਤ ਮਤਲਬ ਨੁਕਸਾਨਦੇਹ ਹੈ ਮੁਸਲਮਾਨਾਂ ਵਾਸਤੇ, ਸੰਵਿਧਾਨ ਦੇ ਖਿਲਾਫ ਹੈ। ਜਿਹੜੀ ਚੀਜ਼ ਸੰਵਿਧਾਨ ਦੇ ਖਿਲਾਫ ਹੈ, ਮੈਂ ਕਹਿਣਾ ਕੋਈ ਚੀਜ਼ ਸੰਵਿਧਾਨ ਦੇ ਖਿਲਾਫ ਹੈ, ਮੈਂ ਖਿਲਾਫ ਹਾਂ ਉਹਦੇ। ਦੇਖੋ, ਅਸੀਂ ਹਿੰਦੁਸਤਾਨ ਸੰਵਿਧਾਨ ਦੇ ਮੁਤਾਬਕ ਚੱਲੂਗਾ, ਭਾਰਤ ਦੇਸ਼ ਸਾਡਾ, ਤੇ ਇਹ ਕਿਸੇ ਪਾਰਟੀ ਦੇ ਜਾਂ ਕਿਸੇ ਮਤਲਬ ਜਿਹੜੀ ਜਥੇਬੰਦੀ ਦੇ ਮੁਤਾਬਕ ਨਹੀਂ ਚੱਲਣਾ ਹੈਗਾ, ਜਾਂ Amit shah ਜਾਂ ਮੋਦੀ ਦੇ ਮੁਤਾਬਕ ਨਹੀਂ ਚੱਲਣਾ ਹੈਗਾ, ਇਹ ਚੱਲੂਗਾ ਸੰਵਿਧਾਨ ਦੇ ਮੁਤਾਬਕ। ਇੱਕ ਕਹਾਵਤ ਹੈ ਇੰਗਲਿਸ਼ ਦੀ, "Power comes to go." ਜਿਹੜੀ ਇਹ ਸੱਤਾ ਹੈ, ਜਿਹੜੀ ਤਾਕਤ ਹੈ, ਇਹ ਜਾਣ ਵਾਸਤੇ ਆਉਂਦੀ ਹੁੰਦੀ ਹੈ। ਲੋਕਾਂ ਨੂੰ ਇਹ ਨਹੀਂ ਸਮਝ ਆਉਂਦਾ ਹੈਗਾ ਵੀ ਜਦ ਤੁਹਾਡੇ ਕੋਲ ਪਾਵਰ ਆ ਗਈ, ਥੋੜਾ ਉਸ ਦਿਨ ਤੋਂ ਟਾਈਮ ਖਤਮ ਘਟਣ ਲੱਗ ਜਾਂਦਾ। ਤਾਂ ਇਹਦਾ ਵੀ ਇਹ ਸੱਤਾ ਬਦਲੂਗੀ, ਪਰਿਵਰਤਨ ਹੋਊਗਾ। ਦੇਖੋ, ਇਹਨਾਂ ਨੂੰ ਜਿਹੜਾ ਇਹ ਚਲਾਇਆ ਨਾ ਇਹਨਾਂ ਨੇ, ਤੇ ਸਾਰੀ ਉਮਰ ਅਸੀਂ ਰਹਾਂਗੇ, ਇਹ ਗਲਤਫਹਿਮੀ ਪਾਲੀ ਹੋਈ ਹੈ। ਤੇ ਇਹਨਾਂ ਨੇ ਨਾ ਇਹ ਬਿੱਲ ਵਾਪਸ ਲਿਆ, ਬਹੁਤ ਵੱਡੇ ਪ੍ਰਦਰਸ਼ਨ ਹੋਣਗੇ ਔਰ ਸੜਕਾਂ ਤੇ ਪੂਰਾ ਹਿੰਦੁਸਤਾਨ ਉਤਰੂਗਾ। ਦੇਖੋ, ਪੰਜਾਬ ਹੈ ਜਿਹੜਾ ਜੀ, ਪੰਜਾਬ ਪਹਿਲਾਂ ਤੋਂ ਹੀ ਜ਼ੁਲਮ ਦੇ ਖਿਲਾਫ ਹੈ। ਆਪਾਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰਦੇ ਹਾਂ। ਦੇਖੋ, ਹੁਣ ਬਹੁਤ ਵਧੀਆ ਇੱਕ ਸੰਦੇਸ਼ ਦਿੱਤਾ ਹੈ ਸਾਰੇ, ਮਤਲਬ ਜਿੰਨੇ ਵੀ ਸਾਡੇ ਐਮਪੀ ਥੇ, ਕਿਸੇ ਵੀ ਉਹ ਧਰਮ ਦੇ ਨੇ, ਕਿਸੇ ਪਾਰਟੀ ਦੇ ਨੇ, ਉਹਨਾਂ ਨੇ ਇਹ ਜਿਹੜਾ ਮਤਲਬ ਸੰਵਿਧਾਨ ਦੇ ਖਿਲਾਫ ਇੱਕ ਬਿੱਲ ਪੇਸ਼ ਕੀਤਾ ਹੈ, ਪਾਸ ਕੀਤਾ ਹੈ, ਤਾਂ ਉਹਦੇ ਖਿਲਾਫ ਬੋਲੇ ਨੇ ਸਾਰੇ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਚਲੋ ਦੇਖੋ, ਜ਼ੁਲਮ ਦੇ ਖਿਲਾਫ ਖੜੇ ਤਾਂ ਹੋਏ, ਸਾਰੇ ਵਿਧਾਇਕ ਵੀ ਖਿਲਾਫ ਨੇ ਉਹਦੇ ਬੋਲੇ ਨੇ, ਤਾਂ ਅਸੀਂ ਇਸ ਗੱਲ ਤੋਂ ਖੁਸ਼ ਹਾਂ ਪੂਰੇ ਕਿ ਦੇਖੋ, ਜੋ ਪੰਜਾਬ ਹੈ, ਪੰਜਾਬ ਹਮੇਸ਼ਾ ਜ਼ੁਲਮ ਦੇ ਖਿਲਾਫ ਖੜਿਆ ਹੈ।
Welcome to Recent Times. ਮੈਂ ਮਾਮੂਨ ਰਸ਼ੀਦ ਅੱਜ ਆਪ ਸਭ ਦਾ ਫੇਰ ਖੈਰ ਮਕਦਮ ਕਰਦਾ ਆਪਣੇ ਪ੍ਰੋਗਰਾਮ ਦੇ ਵਿੱਚ ਔਰ ਆਪਣੇ ਚੈਨਲ ਰੀਸੈਂਟ ਟਾਈਮ ਦੇ ਉੱਪਰ।
ਜਿਸ ਤਰ੍ਹਾਂ ਅੱਜ ਦਾ ਹੌਟ ਮੁੱਦਾ ਇੱਕ ਬਣਿਆ ਹੋਇਆ ਹੈ, ਉਹ ਬਣਿਆ ਹੋਇਆ ਹੈ ਵਕਫ ਸੋਧ ਕਾਨੂੰਨ 2025, ਜਿਹਨੂੰ ਵਕਫ ਅਮੈਂਡਮੈਂਟ ਬਿੱਲ ਵੀ ਕਹਿੰਦੇ ਆ, ਜੋ ਹੁਣ ਕਾਨੂੰਨ ਬਣ ਚੁੱਕਿਆ। ਆਪਾਂ ਇਸ ਮੁੱਦੇ ਦੇ ਉੱਪਰ ਡਿਸਕਸ ਕਰਨ ਵਾਸਤੇ ਅੱਜ ਇੱਥੇ ਬੁਲਾਇਆ ਹੈ ਐਡਵੋਕੇਟ ਜਮੀਲ ਜੌੜਾ ਜੀ ਨੂੰ, ਜੋ ਸਮਾਜ ਸੇਵੀ ਵੀ ਹੈ ਔਰ ਇਹਨਾਂ ਮੁੱਦਿਆਂ ਦੇ ਨਾਲ ਔਰ ਖਾਸ ਤੌਰ ਤੇ ਵਕਫ ਬੋਰਡ ਦੇ ਮੁੱਦੇ ਦੇ ਉੱਪਰ ਬੜੇ ਬੇਬਾਕੀ ਨਾਲ ਪਹਿਲਾਂ ਵੀ ਗੱਲ ਕਰਦੇ ਰਹੇ ਹਨ। ਆਪਾਂ ਇਹਨਾਂ ਨੂੰ welcome ਕਹਾਂਗੇ ਔਰ ਅੱਜ ਜਾਣਾਂਗੇ ਇਸ ਬਿੱਲ ਦੇ ਨਾਲ ਰਿਲੇਟਡ ਜਿਹੜੀਆਂ ਗੱਲਾਂ ਨੇ ਕਿ ਹੁਣ ਬਿੱਲ ਤਾਂ ਆ ਗਿਆ ਤੇ ਉਸ ਤੋਂ ਬਾਅਦ ਐਕਸ਼ਨ ਪਲਾਨ, ਜੋ ਮੁਸਲਿਮ ਜਥੇਬੰਦੀਆਂ ਉਹ ਸਾਰੀਆਂ ਇਹਦੇ ਅਗੇਂਸਟ ਹੈ। ਬਹੁਤ ਸਾਰੀਆਂ ਜਥੇਬੰਦੀਆਂ ਸੁਪਰੀਮ ਕੋਰਟ ਵੀ ਪਹੁੰਚ ਚੁੱਕੀਆਂ ਔਰ ਇੱਕ ਪ੍ਰੋਟੈਸਟ 11 ਤਰੀਕ ਨੂੰ ਵੀ ਰੱਖਿਆ ਹੋਇਆ। ਆਪਾਂ ਗੱਲ ਕਰ ਰਹੇ ਹਾਂ ਜਮੀਲ ਜੌੜਾ ਜੀ ਦੇ ਨਾਲ। ਆਓ ਸਭ ਤੋਂ ਪਹਿਲਾਂ welcome ਕਰੀਏ। ਸਰ, ਸਭ ਤੋਂ ਪਹਿਲਾਂ welcome ਤੁਹਾਡਾ ਮੇਰੇ ਚੈਨਲ Recent Times ਜੀ।
ਬਹੁਤ ਬਹੁਤ ਸ਼ੁਕਰੀਆ ਜਨਾਬ ਤੁਹਾਡਾ ਵੀ, ਤੁਸੀਂ ਜਨਤਾ ਜਿਹੜੇ ਮੁੱਦੇ ਨੇ, ਅਸਲੀ ਮੁੱਦਿਆਂ ਦੇ ਤੁਸੀਂ ਮਤਲਬ ਲੋਕਾਂ ਸਾਹਮਣੇ ਲੈ ਕੇ ਆਉਂਦੇ ਹੋ, ਤਾਂ ਅਸੀਂ ਤੁਹਾਡੇ ਚੈਨਲ ਦਾ ਸ਼ੁਕਰਗੁਜ਼ਾਰ ਹਾਂ ਇਸ ਕਰਕੇ। ਦੇਖੋ, ਨਹੀਂ ਤਾਂ ਮੀਡੀਆ ਦਾ ਬਹੁਤ ਬੁਰਾ ਹਾਲ ਹੈ। ਉਹ ਮੀਡੀਆ ਸਿਰਫ ਦੇਖਦੀ ਹੈ ਟੀਆਰਪੀ ਦੇਖਦੀ ਹੈ ਜਾਂ ਫਿਰ ਫੰਡਿੰਗ ਦੇਖਦੀ ਹੈ ਵੀ ਸਾਨੂੰ ਕੌਣ ਮਤਲਬ ਉਹ ਕਰਦਾ ਹੈ। ਤਾਂ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਤੋਂ, ਤੁਹਾਡਾ ਚੈਨਲ ਹਰ ਵਾਰ ਮਤਲਬ ਲੋਕ ਹਿੱਤਾਂ ਦੇ ਵਿੱਚ ਲੋਕ ਮੁੱਦਿਆਂ ਨੂੰ ਲੈ ਕੇ ਖੜਿਆ ਹੈ। ਧੰਨਵਾਦ।
ਜਮੀਲ ਸਾਹਿਬ, ਜੋ ਡਾਇਰੈਕਟਲੀ ਆਪਾਂ ਇਸ ਮੁੱਦੇ ਤੇ ਆਵਾਂਗੇ, ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਜਿਹੜੇ ਦੋ ਚਾਰ ਕੁਐਸਚਨ ਹੈ ਮਨ ਦੇ ਵਿੱਚ ਸੀਗੇ ਪੁੱਛਣੇ। ਬਤੌਰ ਇੱਕ ਕਾਨੂੰਨਦਾਨ ਆਪਾਂ ਗੱਲ ਕਰ ਲਈ ਕਿ ਤੁਸੀਂ ਵਕੀਲ ਵੀ ਹੋ, ਕਾਨੂੰਨ ਜਾਣਨ ਵਾਲੇ ਵੀ ਹੋ ਤੇ ਸਮਾਜ ਸੇਵੀ ਵੀ ਹੋ ਔਰ ਉਸ ਤੋਂ ਬਾਅਦ ਨਾਲ ਪੱਤਰਕਾਰ ਵੀ ਹੋ, ਮਤਲਬ ਤਿੰਨੋਂ ਚੀਜ਼ਾਂ ਖਤਰਨਾਕ ਹੈ। ਔਰ ਤੁਹਾਡੇ ਕੋਲੋਂ ਕੁਐਸਚਨ ਜਿਹੜੇ ਹੈਗੇ, ਮੈਂ ਚਾਹੂੰਗਾ ਵੀ ਥੋੜੇ ਜਿਹੇ ਤੁਹਾਡੇ ਲੈਵਲ ਦੇ ਕੁਐਸਚਨ ਪੁੱਛੇ ਜਾਣ। ਸਰ, ਬਿੱਲ ਇਹ ਮਤਲਬ ਪਹਿਲਾਂ ਜੋ ਆਪਾਂ ਗੱਲ ਕਰੀਏ ਪਾਸ ਹੋਇਆ, ਲੋਕ ਸਭਾ 'ਚ ਹੋਇਆ, ਰਾਜ ਸਭਾ 'ਚ ਹੋਇਆ, ਮਤਲਬ ਸੰਸਦ ਦੇ ਵਿੱਚੋਂ ਪਾਸ ਹੋ ਕੇ ਕਾਨੂੰਨ ਬਣ ਚੁੱਕਿਆ। ਸਰ, ਕੀ ਲੱਗ ਰਿਹਾ ਹੈ ਕਿ ਮੁਸਲਮਾਨ ਇੰਨਾ ਜ਼ਿਆਦਾ ਕਮਜ਼ੋਰ ਹੈ ਹਿੰਦੁਸਤਾਨ ਦਾ ਕਿ ਉਹ ਇਸ ਬਿੱਲ ਨੂੰ ਰੋਕ ਨਹੀਂ ਸਕਿਆ? ਔਰ ਅਗਰ ਇਹ ਬਿੱਲ ਪਾਸ ਹੋ ਗਿਆ ਤਾਂ ਕੀ ਸੰਸਦ ਦੇ ਵਿੱਚ ਜਿਹੜੇ ਨੰਬਰ ਸੀਗੇ ਉਹਨਾਂ ਦੀ ਕਮੀ, ਇਹਨਾਂ ਦੇ ਹੱਕ ਦੇ ਵਿੱਚ ਜੋ ਮੁਸਲਮਾਨਾਂ ਦੇ ਫੇਵਰ ਦੀ ਗੱਲ ਕਰਦੇ ਉਹਨਾਂ ਦੇ ਮਤਲਬ ਕਮੀ ਰਹੀ, ਜਾਂ ਜਿਹੜੀਆਂ ਪਾਰਟੀ ਨੂੰ ਹੁਣ ਤੱਕ ਇਹ ਚੱਕੀ ਫਿਰਦੇ ਆ ਮੁਸਲਮਾਨ, ਨਿਤੀਸ਼ ਜੀ ਹੋਣ, ਚਾਹੇ ਉਹ ਚੰਦਰ ਬਾਬੂ ਨਾਇਡੂ ਹੋਣ ਜਾਂ ਉਹਨਾਂ ਵਰਗੀਆਂ ਹੋਰ ਪਾਰਟੀ ਹੋਣ ਜਿਨ੍ਹਾਂ ਨੂੰ ਸਪੋਰਟ ਕਰਦੇ ਰਹੇ, ਔਰ ਅੱਜ ਦੀ ਡੇਟ ਦੇ ਵਿੱਚ ਉਹ ਝਟਕ ਕੇ ਇਹਨਾਂ ਨੂੰ Bjp ਦੇ ਖੇਮੇ ਦੇ ਵਿੱਚ ਖੜ ਗਏ ਜਾ ਕੇ ਔਰ ਜਾ ਕੇ ਇਹਨਾਂ ਦੇ ਅਗੇਂਸਟ ਇਹ ਬਿੱਲ ਪਾਸ ਕਰਾਤਾ। ਕੀ ਲੱਗਦਾ ਸਰ, ਕੀ ਕਿੱਥੇ ਕਮੀ ਰਹੀ?
ਸਰ, ਕਮੀ ਦੇਖੋ, ਇਹ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਾਣਨ ਦੀ ਲੋੜ ਹੈ। ਦੇਖੋ, 1 ਮਿੰਟ ਲਵਾਂਗਾ ਮੈਂ।
ਜੀ ਜੀ।
ਕਿ ਵਕਫ ਹੈ ਕੀ?
ਹਾਂਜੀ ਹਾਂ।
ਵਕਫ ਅੱਲਾਹ ਦੇ ਨਬੀ ਦੇ ਟਾਈਮ ਤੋਂ ਸ਼ੁਰੂ ਹੋਇਆ। ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਟਾਈਮ ਦੇ ਵਿੱਚ ਹਜ਼ਰਤ ਉਮਰ ਨੇ ਇੱਕ ਜ਼ਮੀਨ ਦਾ ਟੁਕੜਾ ਲਿਆ, ਤਾਂ ਉਹਨਾਂ ਨੇ ਅੱਲਾਹ ਦੇ ਨਬੀ ਨੂੰ ਪੁੱਛਿਆ ਕਿ ਮੈਂ ਇਸ ਦਾ ਸਭ ਤੋਂ ਵਧੀਆ ਇਸਤੇਮਾਲ ਕਿਵੇਂ ਕਰਾਂ?
ਜੀ।
ਤਾਂ ਅੱਲਾਹ ਦੇ ਨਬੀ ਨੇ ਫਰਮਾਇਆ ਕਿ ਤੁਸੀਂ ਇਸ ਨੂੰ ਵਕਫ ਕਰ ਦਿਓ।
ਜੀ ਜੀ।
ਜੋ ਸਭ ਤੋਂ ਤੁਸੀਂ ਬਿਹਤਰ ਮਤਲਬ ਇਹਦਾ ਇਸਤੇਮਾਲ ਕਰਨਾ ਹੈ, ਤਾਂ ਕਿ ਇਹ ਜਿਹੜੇ ਜ਼ਰੂਰਤਮੰਦ ਲੋਕ ਨੇ ਉਹਨਾਂ ਦੇ ਇਸਤੇਮਾਲ 'ਚ ਹੋਵੇ। ਵਕਫ ਦਾ ਲਫ਼ਜ਼ ਉਸ ਟਾਈਮ ਯੂਜ਼ ਕੀਤਾ ਗਿਆ। ਤਾਂ ਵਕਫ ਦਾ ਮਤਲਬ ਅਰਬੀ ਦਾ ਭਾਸ਼ਾ ਦਾ ਸ਼ਬਦ ਹੈ ਇਹ, ਉਹਦਾ ਮਤਲਬ ਹੁੰਦਾ ਹੈ ਰੁਕਣਾ, ਥੰਮ ਜਾਣਾ, ਮਤਲਬ ਫਿਕਸ ਕਰ ਦੇਣਾ ਕਿਸੇ ਚੀਜ਼ ਨੂੰ।
ਤੇ ਉੱਥੇ ਆਮ ਕਹਿੰਦੇ ਨੇ ਵੀ ਜੇ ਆਪਾਂ ਗੱਡੀ ਰੋਕਣੀ ਹੈ ਵੀ ਵਕਫ ਮਤਲਬ ਰੋਕਣਾ ਉਹਨੂੰ, ਤਾਂ ਇਹਦਾ ਮਤਲਬ ਇਹ ਹੈ ਵੀ ਵਕਫ ਜਿਹੜੀ ਚੀਜ਼ ਕਰਤੀ ਅੱਲਾ ਦੇ ਰਸਤੇ ਵਿੱਚ ਆਪਾਂ ਨੇ ਜਿਹੜੀ ਚੀਜ਼ ਦੇਤੀ, ਉਹਦਾ ਸਟੇਟਸ ਚੇਂਜ ਨਹੀਂ ਕੀਤਾ ਜਾ ਸਕਦਾ। ਜਿਹੜੀ ਪ੍ਰਾਪਰਟੀ ਆਪਾਂ ਨੇ ਚੱਲ ਚੱਲ ਜਾਇਦਾਦ ਅੱਲਾ ਦੇ ਰਸਤੇ ਵਿੱਚ ਵਕਫ ਕਰਤੀ, ਤਾਂ ਉਹ ਦੁਨੀਆ ਦੀ ਕੋਈ ਤਾਕਤ ਉਹਨੂੰ ਬਦਲ ਨਹੀਂ ਸਕਦੀ। ਉਹਦੀ ਕੋਈ ਨਾ ਰਜਿਸਟਰੀ ਹੋਵੇ ਦੁਬਾਰਾ, ਨਾ ਉਹ ਵੇਚੀ ਜਾਵੇ, ਨਾ ਖਰੀਦੀ ਜਾਵੇ। ਹਾਂ, ਉਹਦੇ ਕੁਛ ਉਹਦਾ ਫਾਇਦਾ ਲਿਆ ਜਾ ਸਕਦਾ ਹੈ ਜ਼ਰੂਰਤਮੰਦ ਲੋਕਾਂ ਵਾਸਤੇ, ਪੜ੍ਹਾਈ ਵਾਸਤੇ, ਐਜੂਕੇਸ਼ਨ ਵਾਸਤੇ, ਹੈਲਥ ਵਾਸਤੇ। ਇਹ ਤਾਂ ਵਕਫ ਹੋ ਗਿਆ, ਪਰ ਮੁਸਲਮਾਨਾਂ ਨੂੰ ਨਹੀਂ ਪਤਾ ਹੈ ਪਹਿਲਾਂ ਦਾ ਵਕਫ ਦਾ ਵੀ ਇਹ ਕੀ ਹੁੰਦਾ। ਫਿਰ ਨਾਨ ਮੁਸਲਮਾਨਾਂ ਤੋਂ ਕੀ ਪਤਾ ਹੋਣਾ ਇਹਦੇ ਬਾਰੇ। ਦੂਸਰਾ ਇਹਦਾ ਮੈਂ ਤੁਹਾਡਾ ਸਵਾਲ ਹੈ ਬੜਾ ਵਧੀਆ ਇਹ ਕਿ ਕਿਉਂ ਹੋਇਆ, ਕਿਉਂ ਇਹ ਕਮਜ਼ੋਰੀ ਕਿਵੇਂ ਆ ਗਈ ਮੁਸਲਮਾਨਾਂ ਦੇ ਵਿੱਚ। ਦੇਖੋ, ਇਹਨਾਂ ਨੇ ਇੱਕ ਨਾ ਪਹਿਲਾਂ ਪੈਨਸਲੀਨ ਦਾ ਟੀਕਾ ਆਉਂਦਾ ਥਾ ਮਾਮੂਨ ਸਾਹਿਬ, ਇਹ ਉਹ ਲਾ ਕੇ ਨਾ ਥੋੜਾ ਜਿਹਾ ਲਾ ਕੇ ਚੈੱਕ ਕਰਦੇ ਸੀ ਕਿ ਵੀ ਇਹ ਮਾਫ ਕਰ ਜੂਗਾ ਤੁਹਾਡੇ।
ਜੀ ਜੀ
ਜੇ ਤਾਂ ਉਹ ਤੁਹਾਡੇ ਲੱਗ ਗਿਆ ਵੀ ਖਾਜ ਹੋਣ ਲੱਗ ਗਈ, ਫਿਰ ਤਾਂ ਉਹ ਪੂਰਾ ਛੱਡ ਦਿੰਦੇ ਸੀ ਉਹਨੂੰ ਵੀ ਇਹ ਲੱਗਣਾ ਨਹੀਂ, ਨਹੀਂ ਫਿਰ ਉਹ ਪੂਰਾ ਲਾ ਦਿੰਦੇ ਸੀ।
ਜੀ।
ਮਤਲਬ ਕਾਫੀ ਇਫੈਕਟਿਵ ਥਾ, ਪਹਿਲੇ ਬਹੁਤ ਛੋਟੇ ਹੁੰਦੇ ਟਾਈਮ ਸੁਣਿਆ ਸੀ। ਤਾਂ ਇਹਨਾਂ ਨੇ ਦੇਖਿਆ ਪਹਿਲਾਂ ਤਿੰਨ ਤਲਾਕ ਬਿੱਲ ਲੈ ਕੇ ਆਂਦਾ ਕਿ ਕੋਈ ਮਸਲਾ ਨਹੀਂ ਤਿੰਨ ਤਲਾਕ ਦਾ, ਤਾਂ ਮੁਸਲਮਾਨ ਬੋਲੇ ਨਹੀਂ। ਬਾਬਰੀ ਮਸਜਿਦ ਦਾ ਮਸਲਾ ਆਇਆ, ਬਾਬਰੀ ਮਸਜਿਦ ਨੂੰ ਇਹ ਕਹਿ ਕੇ ਹਿੰਦੂਆਂ ਨੂੰ ਦੇਤਾ ਵੀ ਨਹੀਂ, ਇਹ ਹਿੰਦੂਆਂ ਨੂੰ ਚਾਹੀਦੀ ਹੈ, ਉਹਨਾਂ ਦਾ ਧਾਰਮਿਕ ਆਸਥਾ ਦਾ ਮਾਮਲਾ ਹੈ ਵੀ ਇਹ ਦੇਖੋ ਉਹਨਾਂ ਕਰਕੇ ਸਾਨੂੰ ਦੇਣੀ ਹੈ।
ਧਾਰਮਿਕ ਆਸਥਾ।
ਦੇਖੋ, ਉਸ ਟਾਈਮ ਕਿਉਂ ਨਹੀਂ ਬੋਲੇ ਤੁਸੀਂ? ਮੁਸਲਮਾਨ ਨੂੰ ਬੋਲਣਾ ਚਾਹੀਦਾ ਹੈ। 370 ਦਾ ਮਾਮਲਾ ਆਇਆ, ਉਹ ਕਸ਼ਮੀਰੀ ਨੇ ਜੀ, ਅਸੀਂ ਉਹਨਾਂ ਨੂੰ ਕੀ ਲੈਣਾ ਹੈ, ਛੱਡ ਦਿਓ ਉਹਨਾਂ ਨੂੰ। ਤਾਂ ਉਸ ਟਾਈਮ ਵੀ ਬੋਲਣਾ ਚਾਹੀਦਾ। ਇੱਕ ਦੇਖੋ, ਸਟੇਟਹੁੱਡ ਖਤਮ ਕਰ ਰਹੇ ਆ, ਇੱਕੋ ਸੀਐਮ ਮੁਸਲਿਮ ਬਣਦਾ ਵਾ ਸਾਡਾ, ਤਾਂ ਉਹਦਾ ਸਟੇਟਹੁੱਡ ਖਤਮ ਕੀਤਾ ਇਹਨਾਂ ਨੇ। ਇੱਕ ਜਿਹੜਾ ਸਟੇਟਹੁੱਡ ਖਤਮ ਕਰ ਰਹੇ ਨੇ, ਉਹ ਇਕੱਲਾ ਇੱਕ ਸਟੇਟਹੁੱਡ ਨਹੀਂ ਖਤਮ ਹੋਇਆ, ਤਾਂ ਉਹਨਾਂ ਦੇ ਜਿਹੜੇ ਮਤਲਬ ਅਧਿਕਾਰ ਸੀ ਨਾ, ਮੌਲਿਕ ਅਧਿਕਾਰ, ਉਹਨਾਂ ਦੇ ਹੱਕ, ਸਾਰੇ ਜਮਹੂਰੀ ਹੱਕ ਖਤਮ ਕਰਤੇ ਉਹਨਾਂ ਦੇ। ਉੱਥੇ ਫੌਜ ਹਜੇ ਵੀ ਲੱਗੀ ਹੋਈ ਹੈ। ਯਾਨੀ ਇਹ ਕਈ ਮਾਮਲੇ ਇਸ ਤਰ੍ਹਾਂ ਦੇ ਹੋਏ ਵੀ ਜਦ ਮੁਸਲਮਾਨ ਬੋਲੇ ਨਹੀਂ, ਇਹਨਾਂ ਨੇ ਦੇਖ ਲਿਆ ਕਿ ਯਾਰ ਇਹ ਕੌਮ ਹੈ ਜਿਹੜੀ ਇਹ ਮੁਰਦਾ ਹੋ ਰਹੀ ਹੈ, ਹੈਡਲੈਸ ਕੌਮ ਹੈ, ਕੋਈ ਲੀਡਰ ਨਹੀਂ ਇਹਨਾਂ ਦਾ, ਤਾਂ ਹੁਣ ਇਹ ਬਿੱਲ ਲਿਆਏ। ਦੇਖੋ, ਇਹ ਬਿੱਲ ਇਹਨਾਂ ਨੇ ਬਹੁਤ ਖਤਰਨਾਕ ਲੈ ਕੇ ਆਂਦਾ ਹੈ, ਪੇਚੀਦਾ ਬਿੱਲ ਹੈ ਇਹ। ਤਾਂ ਹੁਣ ਇਹ ਚਾਹੁੰਦੇ ਨੇ ਕਿ ਅਸੀਂ ਇਹ ਸਾਰੀਆਂ ਜਿੰਨੀਆਂ ਵੀ ਵਕਫ ਦੀਆਂ ਜਾਇਦਾਦਾਂ ਨੇ, ਉਹ ਚਾਹੇ ਮਸਜਿਦਾਂ ਹੋਣ, ਚਾਹੇ ਮਦਰਸੇ ਨੇ, ਖਾਨਗਾਹ ਨੇ, ਕਬਰਿਸਤਾਨ ਨੇ, ਤਾਂ ਉਹਨੂੰ ਅਸੀਂ ਮਤਲਬ ਹੜੱਪ ਲਈਏ। ਦੇਖੋ, ਜਿਹੜਾ ਮੇਨ ਪੰਜਾਬੀ ਦਾ ਸ਼ਬਦ ਹੈ। ਤਾਂ ਕੁੱਲ ਮਿਲਾ ਕੇ ਇਹ ਜਿਹੜੇ ਜ਼ਿਆਦਾਤਰ ਜਾਇਦਾਦਾਂ ਨੇ ਹੁਣ ਵੀ ਸਰਕਾਰ ਦੇ ਜਾਂ ਸਰਕਾਰ ਦੇ ਚਹੇਤਿਆਂ ਦੇ ਕਬਜ਼ੇ ਦੇ ਵਿੱਚ ਨੇ। ਤਾਂ ਮੇਰੀ ਬਸ ਲੋਕਾਂ ਨੂੰ ਦੇਖੋ ਬਹੁਤ ਵੱਡੀ ਅਪੀਲ ਹੈ ਕਿ ਇਹ ਜਿਹੜਾ ਮਸਲਾ ਹੈ ਇੰਨਾ ਸਿੱਧਾ ਮਸਲਾ ਨਹੀਂ ਹੈਗਾ, ਇਹਦਾ ਬਹੁਤ ਪੇਚੀਦਾ ਮਸਲਾ ਹੈ ਤੇ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਹੈ। ਦੂਸਰਾ, ਸਿਆਸੀ ਪਾਰਟੀਆਂ ਦੀ, ਤੁਸੀਂ ਨਾਇਡੂ ਦੀ ਗੱਲ ਕੀਤੀ, ਨਿਤੀਸ਼ ਕੁਮਾਰ ਦੀ ਗੱਲ ਕੀਤੀ, ਤਾਂ ਸਾਰੇ ਲੋਕਾਂ ਨੇ ਸੰਸਦ ਦੇ ਵਿੱਚ ਤੇ ਸੰਸਦ ਤੋਂ ਬਾਹਰ ਮੀਡੀਆ 'ਚ ਇਹਦਾ ਬਿੱਲ ਦਾ ਵਿਰੋਧ ਕੀਤਾ ਹੈ। ਤਾਂ ਮੇਰੀ ਹੁਣ ਇੱਕ ਅਪੀਲ ਹੈ ਇਹਨਾਂ ਨੂੰ, ਸਾਰੇ ਪਾਰਟੀਆਂ ਨੂੰ, ਕਿ ਜਿੱਥੇ ਜਿਹੜੀ ਪਾਰਟੀ ਦੀ ਸਰਕਾਰ ਹੈ ਉਹ ਵਿਧਾਨ ਸਭਾ 'ਚ ਇਹਨੂੰ ਰਿਜੈਕਟ ਕਰੇ, ਵਿਧਾਨ ਸਭਾ ਦੇ ਵਿੱਚ ਜਾ ਕੇ ਇਹਦੇ ਖਿਲਾਫ ਮਤਲਬ ਉਹ ਕਰੇ, ਬਿੱਲ ਦੇ ਖਿਲਾਫ, ਉਹਦਾ ਇੱਕ ਕਾਨੂੰਨੀ ਮਾਇਨੇ ਰੱਖੇ ਜਾਣਗੇ ਉਹਦੇ। ਦੇਖੋ, ਜੇ ਹੁਣ ਤੁਸੀਂ ਜ਼ੁਬਾਨੀ ਗੱਲਾਂ ਨੇ, ਉਹਦਾ ਤੁਸੀਂ ਆਪਣਾ ਵੋਟ ਬੈਂਕ ਬਣਾ ਰਹੇ ਹੋ।
ਹੋਰ ਕੁਝ ਨਹੀਂ।
ਨਾਇਡੂ ਨੇ ਤੇ ਨਿਤੀਸ਼ ਕੁਮਾਰ ਨੇ ਤਾਂ ਜਿਹੜਾ ਹੈਗਾ ਇਹਦੇ ਫੇਵਰ ਦੇ ਵਿੱਚ ਹੀ ਵੋਟ ਕੀਤਾ, ਤਾਂ Bjp ਦੇ ਖੇਮੇ 'ਚ ਖੜੇ ਸਰ।
ਦੇਖੋ, ਉਹਨਾਂ ਨੇ ਲੋਕਾਂ ਨੂੰ ਤਾਂ ਉਸ ਸਮਝਾ ਰਿਹਾ ਉਹਨਾਂ ਦਾ ਨੁਮਾਇੰਦਾ, ਹਾਂਜੀ, ਕਿ ਇਹ ਬਿੱਲ ਠੀਕ ਹੈ, ਪਰ ਹੁਣ ਜਦੋਂ ਹੋ ਗਿਆ, ਹੁਣ ਪਿੱਛੇ ਮੁੜ ਗਏ ਜੀ, ਉਹ ਜਵਾਬ ਦੇਣ ਲੱਗ ਗਏ। ਹੁਣ ਕਹਿੰਦੇ ਵੀ ਅਸੀਂ ਕਰਾਂਗੇ। ਦੇਖੋ, ਪਹਿਲਾਂ ਤਾਂ ਉਹ ਪਤਾ ਕੀ ਦਬਾਅ ਦੇ ਵਿੱਚ ਨੇ, ਉਹ ਪਤਾ ਨਹੀਂ ਕੀ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਕਮਜ਼ੋਰੀਆਂ ਨੇ Bjp ਕੋਲੇ। ਆਪਾਂ ਜਾਣਦੇ ਹਾਂ, ਦੇਖੋ, ਜਿਹੜਾ ਬੰਦਾ Bjp ਵੱਲ ਨਹੀਂ ਮੰਨਦਾ, Bjp ਦੇ ਵਿੱਚ ਰਹਿ ਕੇ ਵੀ ਜਾਂ ਬਾਹਰੋਂ ਵੀ, ਉਹਦੇ ਪਿੱਛੇ ਕਿਸ ਤਰ੍ਹਾਂ ਦੀਆਂ ਏਜੰਸੀਆਂ ਲਾ ਕੇ ਉਹ ਬਣਵਾਉਂਦੇ ਨੇ। ਇਹਨਾਂ ਕੋਲ ਜਾਂ ਨੰਬਰ ਘੱਟ ਥੇ, ਪਰ ਇਹਨਾਂ ਦੀ ਮੈਜੋਰਟੀ ਨਹੀਂ ਸੀ, ਉਸ ਟਾਈਮ ਵੀ ਬਿੱਲ ਪਾਸ ਕਰਾਏ ਨੇ ਇਹਨਾਂ ਨੇ। ਤਾਂ ਇਹਨਾਂ ਤੋਂ ਜਿਹੜੇ ਐਮਪੀ ਨੇ, ਸਰਕਾਰਾਂ, ਪਾਰਟੀਆਂ ਸਭ ਡਰੀਆਂ ਹੋਈਆਂ ਨੇ, ਸੂਬਾ ਸਰਕਾਰਾਂ ਵੀ ਡਰੀਆਂ ਹੋਈਆਂ ਨੇ ਇਹਨਾਂ ਤੋਂ, Bjp ਤੋਂ।
ਫਿਰ ਇਹ ਇਸ ਮੁੱਦੇ ਦੇ ਉੱਪਰ ਆਪਾਂ ਕਿਵੇਂ ਤੁਸੀਂ ਕਹਿੰਦੇ ਵੀ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖਣ, ਇਹਨੂੰ ਪਾਸ ਕਰਨ?
ਨਹੀਂ, ਇੱਕ ਹੁਣ ਰਾਜਾ ਵੜਿੰਗ ਨੇ ਕਿਹਾ, ਕਹਿੰਦਾ ਵੀ ਇਹ ਬਿੱਲ ਬਹੁਤ ਮਤਲਬ ਨੁਕਸਾਨਦੇਹ ਹੈ ਮੁਸਲਮਾਨਾਂ ਵਾਸਤੇ, ਸੰਵਿਧਾਨ ਦੇ ਖਿਲਾਫ ਹੈ। ਜਿਹੜੀ ਚੀਜ਼ ਸੰਵਿਧਾਨ ਦੇ ਖਿਲਾਫ ਹੈ, ਮੈਂ ਕਹਿਣਾ ਕੋਈ ਚੀਜ਼ ਸੰਵਿਧਾਨ ਦੇ ਖਿਲਾਫ ਹੈ, ਮੈਂ ਖਿਲਾਫ ਹਾਂ ਉਹਦੇ। ਦੇਖੋ, ਅਸੀਂ ਹਿੰਦੁਸਤਾਨ ਸੰਵਿਧਾਨ ਦੇ ਮੁਤਾਬਕ ਚੱਲੂਗਾ, ਭਾਰਤ ਦੇਸ਼ ਸਾਡਾ, ਤੇ ਇਹ ਕਿਸੇ ਪਾਰਟੀ ਦੇ ਜਾਂ ਕਿਸੇ ਮਤਲਬ ਜਿਹੜੀ ਜਥੇਬੰਦੀ ਦੇ ਮੁਤਾਬਕ ਨਹੀਂ ਚੱਲਣਾ ਹੈਗਾ, ਜਾਂ Amit shah ਜਾਂ ਮੋਦੀ ਦੇ ਮੁਤਾਬਕ ਨਹੀਂ ਚੱਲਣਾ ਹੈਗਾ। ਇਹ ਚੱਲੂਗਾ ਸੰਵਿਧਾਨ ਦੇ ਮੁਤਾਬਕ। ਸੰਵਿਧਾਨ ਦੀ ਪ੍ਰੀਐਮਬਲ ਪੜ੍ਹੋ ਤੁਸੀਂ, ਉਹਦੀ ਜਿਹੜੀ ਪ੍ਰਸਤਾਵਨਾ ਹੈ, ਉਹਦੇ ਵਿੱਚ ਸਭ ਤੋਂ ਪਹਿਲਾ ਮਤਲਬ ਸੈਂਟੈਂਸ ਕੀ ਲਿਖਿਆ ਹੈ? We the people of India, ਅਸੀਂ ਭਾਰਤ ਦੇ ਲੋਕ, ਯਾਨੀ ਸਾਰੇ ਲੋਕ, ਉਹਨਾਂ ਨੇ ਸਾਰੇ ਲੋਕਾਂ ਨੂੰ ਨਾਲ ਲਿਆ ਉਸ ਟਾਈਮ। ਤਾਂ ਬਾਬਾ ਸਾਹਿਬ ਨੇ ਜੋ ਸੰਵਿਧਾਨ ਲਿਖਿਆ ਹੈ, ਬਹੁਤ ਵਧੀਆ ਲਿਖਿਆ ਹੈ, ਉਹਦੇ ਵਿੱਚ ਹਰ ਚੀਜ਼ ਦਾ ਮਤਲਬ ਸੋਲੂਸ਼ਨ ਹੈ। ਪਰ ਦੇਖੋ, ਜੇ ਸੰਵਿਧਾਨ ਨੂੰ ਅਸੀਂ ਮੰਨਣਾ ਹੀ ਨਹੀਂ ਹੈਗਾ, ਸੰਵਿਧਾਨ ਨੂੰ ਅਸੀਂ ਛਿੱਕੇ ਟੰਗ ਕੇ ਕੋਈ ਕਾਨੂੰਨ ਬਣਾਉਣਾ ਹੈ, ਉਹਦਾ ਹੱਲ ਕੀ ਹੈ? ਹੁਣ ਦੇਖੋ, ਉਹਦਾ ਹੱਲ ਅੱਗੇ ਹੈਗੀਆਂ ਨੇ ਕੋਰਟਾਂ ਨੇ, ਸਾਡੇ ਕੋਲ ਨਿਆਂਪਾਲਿਕਾ ਹੈ, ਸੁਪਰੀਮ ਕੋਰਟ ਲੱਗੀਆਂ ਵੀ ਨੇ ਪਟੀਸ਼ਨਾਂ। ਤਾਂ ਉਸ ਤੋਂ ਬਾਅਦ ਫਿਰ ਦੂਸਰਾ ਜ਼ਰੂਰੀ ਹੈ ਸਾਡਾ ਜੋ ਪ੍ਰਦਰਸ਼ਨ, ਰੋਜ਼ ਸ਼ਾਂਤਮਈ ਪ੍ਰਦਰਸ਼ਨ ਅਸੀਂ ਕਰਾਂਗੇ ਸ਼ੁਰੂ, ਸਾਰੇ ਦੇਸ਼ ਦੇ ਵਿੱਚ ਹੋ ਰਿਹਾ ਹੈ, ਤਕਰੀਬਨ ਜ਼ਿਆਦਾਤਰ ਮਤਲਬ ਸੂਬਿਆਂ ਦੇ ਵਿੱਚ ਸ਼ੁਰੂ ਹੋ ਗਿਆ। ਅਰੇ ਬਹੁਤ ਵੱਡਾ ਮਤਲਬ ਇਹ ਬਣੂਗਾ ਜਿਹੜਾ ਪ੍ਰਦਰਸ਼ਨ ਹੈ, ਔਰ ਸਰਕਾਰ ਨੂੰ ਇਹਦੇ ਪਿੱਛੇ ਮੁੜਨਾ ਪਊਗਾ, ਇਹ ਵਾਪਸ ਲੈਣੇ ਪੈਣਗੇ ਬਿੱਲ।
ਸਰ, ਇੱਕ ਕੁਐਸਚਨ ਜੋ ਤੁਹਾਡੇ ਮਤਲਬ ਗੱਲ ਦੇ ਵਿੱਚੋਂ ਨਿਕਲਿਆ, ਤੁਸੀਂ ਪ੍ਰਦਰਸ਼ਨ ਦੀ ਗੱਲ ਕੀਤੀ ਔਰ ਇੱਕ ਪਾਸੇ ਇੱਕ ਮੌਲਾਨਾ ਸਾਹਿਬ ਹੈ, ਉਹ ਕਹਿੰਦੇ ਆ ਕਿ ਪ੍ਰਦਰਸ਼ਨ ਨਹੀਂ ਕਰਨਾ ਚਾਹੀਦਾ ਜੀ ਔਰ ਮੁਸਲਮਾਨਾਂ ਨੂੰ ਸੜਕਾਂ ਤੇ ਨਹੀਂ ਆਉਣਾ ਚਾਹੀਦਾ। ਉਹਨਾਂ ਦੇ ਇਸ ਸਟੇਟਮੈਂਟ ਪਿੱਛੇ ਕੀ ਲੱਗਦਾ ਜੀ?
ਦੇਖੋ, ਸਟੇਟਮੈਂਟ ਉਹਨਾਂ ਦਾ ਦੁਬਾਰਾ ਆ ਗਿਆ ਜੀ ਬਿਆਨ ਉਸ ਤੋਂ ਬਾਅਦ, ਜਦੋਂ ਉਹ ਮੀਡੀਆ ਦੇ ਵਿੱਚ ਉਛਾਲਿਆ ਗਿਆ, ਕਹਿੰਦੇ ਵੀ ਉਹਨੂੰ ਪੂਰਾ ਨਹੀਂ ਉਹ ਕੀਤਾ ਹੈਗਾ, ਉਹਨਾਂ ਦਾ ਕੁਝ ਪਾਰਟ ਦਿਖਾਇਆ। ਉਹਨਾਂ ਨੇ ਇਹ ਨਹੀਂ ਕਿਹਾ ਹੈਗਾ ਕਿ ਸੜਕਾਂ ਤੇ ਨਹੀਂ ਆਉਣਾ। ਉਹਨਾਂ ਨੇ ਉਹਦਾ ਕਿਹਾ ਵੀ ਆਪਾਂ ਇੱਕ ਇਹਦੀ ਰਣਨੀਤੀ ਬਣਾਵਾਂਗੇ, ਸਟ੍ਰੈਟਜੀ ਬਣਾ ਕੇ ਆਪਾਂ ਉਹਨੂੰ ਮਤਲਬ ਕਿਸੇ ਤਰੀਕੇ ਨਾਲ ਚਲਾਵਾਂਗੇ। ਦੇਖੋ, ਠੀਕ ਹੈ, ਉਹਨਾਂ ਜਿਹੜੇ ਉਹ ਬੜੇ ਆਲਿਮ ਨੇ, ਬਜ਼ੁਰਗ ਨੇ ਸਾਡੇ ਉਹ, ਤਾਂ ਉਹ ਕੋਈ ਜੋ ਸਾਨੂੰ ਦੇਣਗੇ ਸੇਧ, ਉਹਦੇ ਮੁਤਾਬਕ ਹੀ ਸਾਰਾ ਉਹ ਲਿਖਿਆ ਜਾਊਗਾ। ਹਜੇ ਫਿਲਹਾਲ ਛੋਟੇ ਪ੍ਰਦਰਸ਼ਨ ਸ਼ੁਰੂ ਹੋ ਗਏ ਸਾਰੇ ਸ਼ਹਿਰਾਂ 'ਚ, ਸੂਬਿਆਂ 'ਚ। ਤਾਂ ਹੁਣ ਜਿਵੇਂ ਸਾਨੂੰ ਮਤਲਬ ਜੇ ਸਾਡੇ ਜੋ ਬਜ਼ੁਰਗ ਨੇ, ਜੋ ਸਾਡੇ ਆਲਿਮ ਨੇ, ਉਲਮਾ ਹਜ਼ਰਾਤ, ਉਹਨਾਂ ਦੇ ਮੁਤਾਬਕ ਅਸੀਂ ਸ਼ੁਰੂ ਕਰਾਂਗੇ ਅੱਗੇ।
ਸਰ, ਅਗਲਾ ਮੇਰਾ ਕੁਐਸਚਨ ਇਹ ਹੈ, ਬਿੱਲ ਪਾਸ ਹੋ ਗਿਆ, ਕਾਨੂੰਨ ਬਣ ਗਿਆ, ਕਾਨੂੰਨ ਬਣਦੇ ਵੀ ਰਹੇ, ਕਾਨੂੰਨ ਟੁੱਟਦੇ ਵੀ ਰਹੇ, ਬਦਲਾਅ ਵੀ ਆਉਂਦੇ ਰਹੇ, ਅਮੈਂਡਮੈਂਟ ਵੀ ਹੁੰਦੀਆਂ ਰਹੀਆਂ। ਸਰ, ਇਹ ਕਾਨੂੰਨ ਨੂੰ ਲੈ ਕੇ ਜੋ ਮਤਲਬ ਇਹ ਜੋ ਕੁਝ ਵੀ ਹੋ ਰਿਹਾ ਹੈ, ਚਾਹੇ ਉਹ ਪ੍ਰਦਰਸ਼ਨ ਹੈ, ਚਾਹੇ ਉਹ ਰਿਟ ਲੱਗੀ ਹੈ ਸੁਪਰੀਮ ਕੋਰਟ ਦੇ ਵਿੱਚ, ਕੀ ਇਹ ਕਾਫੀ ਹੈ ਜਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਮੁਸਲਮਾਨਾਂ ਨੂੰ ਪੋਲੀਟੀਕਲੀ ਵੀ ਸਟਰੋਂਗ ਹੋਣਾ ਪਊ?
ਦੇਖੋ, ਮੁਸਲਮਾਨਾਂ ਨੂੰ ਜਾਗਣਾ ਤਾਂ ਪੈ ਗਿਆ ਹੀ। ਮੁਸਲਮਾਨ ਤਾਂ ਹੁਣ ਇਹ ਇੰਨਾ ਬੁਰਾ ਹਾਲ ਹੈ ਹਿੰਦੁਸਤਾਨ ਦੇ ਵਿੱਚ, ਪਹਿਲੀ ਵਾਰ ਹੋਇਆ ਇਹ 2014 ਤੋਂ ਬਾਅਦ ਕਿ ਸੰਸਦ ਦੇ ਵਿੱਚ, ਮਤਲਬ ਆਪਣੇ ਹਿੰਦੁਸਤਾਨ ਦੀ ਸਰਕਾਰ ਹੈ, ਕੇਂਦਰੀ ਸਰਕਾਰ, ਉਹ ਇੱਕ ਵੀ ਵਜ਼ੀਰ ਨਹੀਂ ਹੈਗਾ ਮੁਸਲਿਮ। ਇੱਥੋਂ ਤੱਕ ਕਿ ਜਿਹੜਾ ਘੱਟ ਗਿਣਤੀ ਮੰਤਰਾਲਾ ਹੈ, ਉਹਦੇ ਵਿੱਚ ਹਜ ਕਮੇਟੀ ਵੀ ਆਉਂਦੀ ਹੈ ਤੇ ਵੈਲਫੇਅਰ ਦੇ ਜੋ ਵੀ ਮਤਲਬ ਹੁਣ ਮਹਿਕਮੇ ਨੇ ਸਾਡੇ ਸਾਰੇ ਆਉਂਦੇ ਨੇ, ਤਾਂ ਉਸ ਦਾ ਜਿਹੜਾ ਮੰਤਰੀ ਹੈ ਉਹ ਵੀ ਨਾਨ ਮੁਸਲਿਮ ਹੈ। ਸੋ ਪਹਿਲਾਂ ਸਮ੍ਰਿਤੀ ਇਰਾਨੀ ਸੀ, ਹੁਣ ਕਿਰਨ ਰਿਜੀਜੂ ਹੈ। ਯਾਨੀ ਕਿ ਹਜ ਦੇ ਮਾਮਲੇ ਨੇ ਬੰਦਾ ਹਜ ਦਾ ਸਾਈਨ ਕਰਨ ਜਾਂਦਾ ਹੈ ਉੱਥੇ ਐਗਰੀਮੈਂਟ, ਉਹ ਜਾ ਕੇ ਉਹ ਕਹਿੰਦਾ ਵੀ ਸਾਡੀਆਂ ਸ਼ੀਟਾਂ ਵਧਾ ਕੇ ਦਿਓ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਵੀ ਕਿੱਡਾ ਕੁ ਬੜਾ ਨੁਕਸਾਨ ਹੈ ਜੀ, ਜਦ ਇੱਕ ਸਾਡਾ ਕੋਈ ਨੁਮਾਇੰਦਾ ਹੀ ਨਹੀਂ ਹੈ ਉੱਥੇ, ਤਾਂ ਉਹ ਕਹਿੰਦੇ ਸਾਡੀਆਂ ਸ਼ੀਟਾਂ ਵਧਾ ਕੇ ਦਿਓ ਹਜ ਦੀਆਂ, ਜਦ ਕਿ ਸਾਡੀਆਂ ਸੀਟਾਂ ਤਾਂ ਖਾਲੀ ਪਈਆਂ ਨੇ। ਆਪਣੇ Malerkotla, ਆਪਣੇ ਪੰਜਾਬ ਦੇ ਵਿੱਚ 450 ਸੀਟ ਹੈ ਤੇ 332 ਬੰਦਿਆਂ ਨੇ ਅਪਲਾਈ ਕੀਤਾ ਹੈ, ਉਹ ਚੋਂ 320 ਕੁ ਬੰਦੇ ਜਾ ਰਹੇ ਨੇ। ਦੱਸੋ ਆਪਾਂ ਨੂੰ ਲੋੜ ਕਿਸ ਚੀਜ਼ ਦੀ ਹੈ? ਲੋੜ ਹੈ ਵੀ ਸਾਡਾ ਜਿਹੜਾ ਹੱਜ ਮਹਿੰਗਾ ਹੋ ਰਿਹਾ ਉਹਨੂੰ ਸਸਤਾ ਕੀਤਾ ਜਾਵੇ। ਤਾਂ ਜੋ ਉਹ ਕੌਣ ਕਹੂਗਾ? ਜਿਹੜੇ ਬੰਦੇ ਨੂੰ ਇਹਦੇ ਬਾਰੇ ਪਤਾ ਹੈ। ਉਹ ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਹੈ ਵੀ ਇਹ ਹੱਜ ਦਾ ਮਾਮਲਾ ਕੀ ਹੈ, ਤਾਂ ਤੁਸੀਂ ਇਹ ਮੁਸਲਿਮ ਇੱਕ ਮੰਤਰੀ ਨਹੀਂ ਬਣਾਇਆ। ਇਹੋ ਜਿਹੀਆਂ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਮੁਸਲਿਮ ਕੰਟਰੀਆਂ ਦੀਆਂ, ਉਹਨਾਂ ਤੋਂ ਵੀ ਸਾਨੂੰ ਬਹੁਤ ਸ਼ਿਕਵਾ ਹੈ ਕਿ ਉਹਨਾਂ ਨੇ ਇਹ ਨਹੀਂ ਸਵਾਲ ਕੀਤਾ ਵੀ ਤੁਸੀਂ ਇੱਕ ਮੁਸਲਿਮ ਮੰਤਰੀ ਵੀ ਨਹੀਂ ਬਣਾ ਸਕਦੇ। ਸਾਡਾ ਮਤਲਬ ਇੰਨੇ ਕਰੋੜਾਂ ਦੀ ਆਬਾਦੀ ਹੈ ਮੁਸਲਮਾਨਾਂ ਦੀ, 30-40 ਕਰੋੜ ਮੁਸਲਿਮ ਆਬਾਦੀ ਹੈ, ਤਾਂ ਉਹਦੇ ਬਾਅਦ ਤੁਸੀਂ ਇੱਕ ਮੁਸਲਿਮ ਮੰਤਰੀ ਨਹੀਂ ਬਣਾ ਸਕਦੇ, ਕੋਈ ਕਿਸੇ ਨੂੰ ਨੋਮੀਨੇਟ ਨਹੀਂ ਕਰ ਸਕਦੇ, ਇੱਕ ਕਿਸੇ ਨੂੰ ਵਿਧਾਇਕ ਨੂੰ ਟਿਕਟ ਨਹੀਂ ਦਿੰਦੇ ਇਹ। ਤਾਂ ਇਹਦਾ ਹੁਣ ਸਾਫ਼ ਹੈ ਕਿ ਦੇਖੋ ਮੁਸਲਮਾਨਾਂ ਦੀ ਭਲਾਈ ਵਾਸਤੇ ਬਣਾਇਆ ਨਹੀਂ ਹੈਗਾ ਇਹਨਾਂ ਨੇ। ਯੂਪੀ ਦੇ ਵਿੱਚ ਦੇਖ ਲਓ, ਆਹ ਈਦ ਤੇ ਹੀ ਉਹਨਾਂ ਨੇ ਬਿਆਨ ਕਿੰਨੇ ਆਏ ਨੇ ਉਹਨਾਂ ਦੇ, ਮਤਲਬ ਨਫ਼ਰਤ ਭਰੇ ਬਿਆਨ। ਸਾਨੂੰ ਮੁਸਲਮਾਨਾਂ ਨੂੰ ਸਾਡੀ ਛੱਤ ਦੇ ਉੱਪਰ ਨਮਾਜ਼ ਨਹੀਂ ਪੜ੍ਹਨ ਦਿੰਦੇ ਹੈਗੇ। ਤਾਂ ਇਹਨਾਂ ਸਾਡਾ ਕੀ ਭਲਾ ਕਰਨਾ ਹੈ ਕਿ ਮੁਸਲਮਾਨ ਔਰਤਾਂ ਦਾ ਭਲਾ ਕਰਨਾ ਹੈ, ਅਸੀਂ ਮੁਸਲਿਮ ਗਰੀਬਾਂ ਦਾ ਭਲਾ ਕਰਨਾ ਹੈ। ਤੇ ਬਿਲਕੁਲ ਮੈਂ Amit shah ਤੇ Narinder modi ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਜੋ ਬਿੱਲ ਹੈ ਆਪਣੀ ਵੋਟਾਂ ਦੀ ਰਾਜਨੀਤੀ ਚਮਕਾ ਰਹੇ ਹੋ, ਇਹਦੇ ਨਾਲ ਦੇਸ਼ ਦੇ ਵਿੱਚ ਅਰਾਜਕਤਾ ਫੈਲ ਰਹੀ ਹੈ, ਤਾਂ ਇਹਨੂੰ ਵਾਪਸ ਲੈਣਾ ਚਾਹੀਦਾ ਹੈ। ਨਹੀਂ ਦੇਸ਼ ਦਾ ਸਾਰਾ ਮੁਸਲਮਾਨ ਤੇ ਜਾਗਦੇ ਜ਼ਮੀਰ ਵਾਲੇ ਲੋਕ ਬਾਕੀ ਧਰਮਾਂ ਦੇ ਵੀ ਉਹ ਸਭ ਸੜਕਾਂ ਤੇ ਆਉਣਗੇ। ਦੇਖੋ ਫਿਰ ਉਹ ਟਾਈਮ ਜ਼ਿਆਦਾ ਦੂਰ ਨਹੀਂ ਹੈਗਾ ਜਦੋਂ ਇੱਥੇ ਵੀ ਬੰਗਲਾਦੇਸ਼ ਵਾਲੀ ਸਥਿਤੀ ਹੋਊਗੀ, ਸ਼੍ਰੀਲੰਕਾ ਵਾਲੀ ਸਥਿਤੀ ਹੋਊਗੀ ਤੇ ਤੁਹਾਨੂੰ ਆਪਣੇ ਰਾਜਪਾਟ ਛੱਡਣਾ ਪਊਗਾ। ਤੇ ਰਾਜਪਾਟ ਏਦਾਂ ਹੀ ਹੁੰਦੇ ਨੇ। ਦੇਖੋ ਜਿਹੜੇ ਸ਼ਾਸਕ ਨੇ ਜਾਂ ਤਾਨਾਸ਼ਾਹ ਹੋ ਜਾਂਦੇ ਨੇ ਨਾ, ਉਹ ਗਲਤੀਆਂ ਕਰੀ ਜਾਂਦੇ ਨੇ, ਅਯਾਸ਼ੀਆਂ ਕਰਨ ਲੱਗ ਜਾਂਦੇ ਨੇ, ਤਾਂ ਫਿਰ ਉਹਦਾ ਹੱਲ ਇਹੀ ਹੁੰਦਾ ਹੈ ਕਿ ਹੁਣ ਬਸ ਇਹ ਰਾਜ ਪਲਟਾ ਕੀਤਾ ਜਾਵੇ। ਵੈਸੇ ਵੀ ਪ੍ਰਕਿਰਤੀ ਦਾ ਨਿਯਮ ਹੈ ਕਿ ਜੇ ਚੇਂਜ ਹੈ ਜਿਹੜੀ, ਚੇਂਜ ਤਾਂ ਆਉਣੀ ਹੁੰਦੀ ਹੈ। ਮੁਗਲਾਂ ਦਾ ਰਾਜ ਹਜ਼ਾਰਾਂ ਸਾਲ ਰਿਹਾ ਔਰ ਮੁਗਲਾਂ ਤੋਂ ਸਾਰੀ ਦੁਨੀਆ ਕੰਬਦੀ ਸੀ। ਜਿਹੜੀ ਬ੍ਰਿਟਿਸ਼ ਹਕੂਮਤ ਸੀ, ਜਦੋਂ ਮਤਲਬ ਅੰਗਰੇਜ਼ਾਂ ਦਾ ਰਾਜ ਰਿਹਾ, ਪੂਰੀ ਦੁਨੀਆ ਤੇ ਰਾਜ ਕੀਤਾ ਉਹਨਾਂ ਨੇ। ਅੱਜ ਉਹਨਾਂ ਦੇ ਇਹ ਹਾਲਾਤ ਨੇ, ਉਹ ਆਪਣਾ ਮੁਲਕ ਵੀ ਉਹਨਾਂ ਤੋਂ ਸੰਭਾਲਿਆ ਨਹੀਂ ਜਾ ਰਿਹਾ। ਦੇਖੋ ਇਹ ਚੇਂਜ ਆਉਂਦੀ ਰਹਿੰਦੀ ਹੈ, ਸੱਤਾ ਜਿਹੜੀ ਇਹ ਸਦੀਵੀਂ ਨਹੀਂ ਹੈਗੀ। ਇੱਕ ਕਹਾਵਤ ਹੈ ਇੰਗਲਿਸ਼ ਦੀ, "Power comes to go." ਜਿਹੜੀ ਇਹ ਸੱਤਾ ਹੈ, ਜਿਹੜੀ ਤਾਕਤ ਹੈ, ਇਹ ਜਾਣ ਵਾਸਤੇ ਆਉਂਦੀ ਹੁੰਦੀ ਹੈ। ਲੋਕਾਂ ਨੂੰ ਇਹ ਨਹੀਂ ਸਮਝ ਆਉਂਦਾ ਹੈਗਾ ਵੀ ਜਦ ਤੁਹਾਡੇ ਕੋਲ ਪਾਵਰ ਆ ਗਈ, ਥੋੜਾ ਉਸ ਦਿਨ ਤੋਂ ਟਾਈਮ ਖਤਮ ਘਟਣ ਲੱਗ ਜਾਂਦਾ। ਤਾਂ ਇਹਦਾ ਵੀ ਇਹ ਸੱਤਾ ਬਦਲੂਗੀ, ਪਰਿਵਰਤਨ ਹੋਊਗਾ। ਦੇਖੋ ਇਹਨਾਂ ਨੂੰ ਜਿਹੜਾ ਇਹ ਚਲਾਇਆ ਨਾ ਇਹਨਾਂ ਨੇ, ਤੇ ਸਾਰੀ ਉਮਰ ਅਸੀਂ ਰਹਾਂਗੇ, ਇਹ ਗਲਤਫਹਿਮੀ ਪਾਲੀ ਹੋਈ ਹੈ। ਤੇ ਇਹਨਾਂ ਨੇ ਨਾ ਇਹ ਬਿੱਲ ਵਾਪਸ ਲਿਆ, ਬਹੁਤ ਵੱਡੇ ਪ੍ਰਦਰਸ਼ਨ ਹੋਣਗੇ ਔਰ ਸੜਕਾਂ ਤੇ ਪੂਰਾ ਹਿੰਦੁਸਤਾਨ ਉਤਰੂਗਾ।
ਅੱਛਾ, ਇੱਕ ਜ਼ਮੀਰ ਸਾਹਿਬ ਹੋਰ ਬੜੀ ਮਤਲਬ ਦੇਖਣ ਵਾਲੀ ਗੱਲ ਹੈ ਔਰ ਬੜੀ ਮਤਲਬ ਮੈਂ ਐਪਰੀਸ਼ੀਏਟ ਕਰਦਾ ਇਸ ਚੀਜ਼ ਨੂੰ, ਚਾਹੇ ਕੋਈ ਵੀ ਪਾਰਟੀ ਰਹੀ ਪੰਜਾਬ ਦੀ, ਖੇਤਰੀ ਪਾਰਟੀ ਰਹੀ, ਚਾਹੇ ਉਹ Congress ਦਾ ਰਿਪਰੈਜ਼ੈਂਟੇਟਿਵ ਰਿਹਾ, ਚਾਹੇ ਉਹ ਮਤਲਬ ਆਮ ਆਦਮੀ ਪਾਰਟੀ ਦਾ ਰਿਪਰੈਜ਼ੈਂਟੇਟਿਵ ਰਿਹਾ, ਕਿਸੇ ਦਾ ਵੀ ਐਮਪੀ ਸੀਗਾ ਪੰਜਾਬ ਤੋਂ, ਤਾਂ ਉਹ ਸਾਰੇ ਮਿਲ ਕੇ ਮਤਲਬ ਇਸ ਬਿੱਲ ਦੇ ਖਿਲਾਫ ਬੋਲੇ। ਇਹਦਾ ਮਤਲਬ ਇਹ ਹੈ ਕਿ ਅਗਰ ਆਪਾਂ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਆ ਪੰਜਾਬ ਨੂੰ, ਇਹ ਸਾਬਤ ਵੀ ਕੀਤਾ ਉਹਨਾਂ ਨੇ।
ਜੀ, ਦੇਖੋ, ਪੰਜਾਬ ਹੈ ਜਿਹੜਾ ਜੀ, ਪੰਜਾਬ ਪਹਿਲਾਂ ਤੋਂ ਹੀ ਜ਼ੁਲਮ ਦੇ ਖਿਲਾਫ ਹੈ। ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰਦੇ ਹਾਂ। ਦੇਖੋ, ਹੁਣ ਬਹੁਤ ਵਧੀਆ ਇੱਕ ਸੰਦੇਸ਼ ਦਿੱਤਾ ਹੈ। ਸਾਰੇ ਮਤਲਬ ਜਿੰਨੇ ਵੀ ਸਾਡੇ ਐਮਪੀ ਥੇ, ਕਿਸੇ ਵੀ ਉਹ ਧਰਮ ਦੇ ਨੇ, ਕਿਸੇ ਪਾਰਟੀ ਦੇ ਨੇ, ਉਹਨਾਂ ਨੇ ਇਹ ਜਿਹੜਾ ਮਤਲਬ ਸੰਵਿਧਾਨ ਦੇ ਖਿਲਾਫ ਇੱਕ ਬਿੱਲ ਪੇਸ਼ ਕੀਤਾ ਹੈ, ਪਾਸ ਕੀਤਾ ਹੈ, ਤਾਂ ਉਹਦੇ ਖਿਲਾਫ ਬੋਲੇ ਨੇ ਸਾਰੇ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਚਲੋ ਦੇਖੋ, ਜ਼ੁਲਮ ਦੇ ਖਿਲਾਫ ਖੜੇ ਤਾਂ ਹੋਏ, ਸਾਰੇ ਵਿਧਾਇਕ ਵੀ ਖਿਲਾਫ ਨੇ ਉਹਦੇ ਬੋਲੇ ਨੇ, ਤਾਂ ਅਸੀਂ ਇਸ ਗੱਲ ਤੋਂ ਖੁਸ਼ ਹਾਂ ਪੂਰੇ ਕਿ ਦੇਖੋ, ਜੇ ਪੰਜਾਬ ਹੈ, ਪੰਜਾਬ ਹਮੇਸ਼ਾ ਜ਼ੁਲਮ ਦੇ ਖਿਲਾਫ ਖੜਿਆ ਹੈ। ਬਾਕੀ ਸਾਡੇ ਜਿਹੜੇ ਸਿੱਖ ਜਥੇਬੰਦੀਆਂ ਨੇ, ਸਾਡੇ ਸੰਪਰਕ ਦੇ ਵਿੱਚ ਨੇ, ਉਹਨਾਂ ਦੇ ਸਾਨੂੰ ਵਾਰ-ਵਾਰ ਫੋਨ ਆਉਂਦੇ ਨੇ ਕਿ ਤੁਸੀਂ ਸਾਨੂੰ ਦੱਸੋ ਵੀ ਅਸੀਂ ਕੀ ਕਰ ਸਕਦੇ ਹਾਂ, ਪ੍ਰਦਰਸ਼ਨ ਦੇ ਵਿੱਚ ਸਾਡਾ ਕੀ ਭੂਮਿਕਾ ਹੋਊਗੀ, ਅਸੀਂ ਕਿੱਥੇ ਆਈਏ, ਕੀ ਕਰੀਏ ਔਰ ਕਿਸ ਤਰ੍ਹਾਂ ਦਾ ਤੁਸੀਂ ਸਾਡੇ ਕੋਲੋਂ ਉਹ ਚਾਹੁੰਦੇ ਹੋ, ਸਾਨੂੰ ਵੀ ਮਤਲਬ ਉਹ ਕਰੋ। ਉਹ ਸਾਰੇ ਮਤਲਬ ਜਥੇਬੰਦੀਆਂ ਨਾਲ ਨੇ। ਮਤਲਬ ਇਹ ਨਹੀਂ ਹੈ ਇਕੱਲੇ ਮੁਸਲਮਾਨਾਂ ਦਾ ਪ੍ਰਦਰਸ਼ਨ ਹੋਏਗਾ, ਇਹ ਸਭ ਧਰਮਾਂ ਦੇ ਲੋਕ ਨਾਲ ਲੱਗਣਗੇ ਇਹਦੇ 'ਚ, ਕਿਉਂਕਿ ਇਹ ਦੇਖੋ ਸੰਵਿਧਾਨ ਦੇ ਖਿਲਾਫ ਹੈ। ਇਹ ਇਕੱਲੇ ਮੁਸਲਮਾਨਾਂ ਦਾ ਨੁਕਸਾਨ ਨਹੀਂ ਹੋ ਰਿਹਾ, ਇਹ ਮੁਸਲਮਾਨਾਂ ਦਾ ਸਿਰਫ ਚੈੱਕ ਕੀਤਾ ਇੱਕ ਲਾ ਕੇ ਠੀਕ ਹੈ ਇਹਨਾਂ ਨੇ। ਤਾਂ ਇਸ ਤੋਂ ਬਾਅਦ ਇਹ ਐਸਜੀਪੀਸੀ ਦੇ ਵੀ ਆਊਗਾ, ਉਹਦੇ ਵਿੱਚ ਵੀ ਇਹ ਘੁਸਪੈਠ ਕਰਨਗੇ, ਉਹਦੇ ਵਿੱਚ ਜਾਂ ਕਾਨੂੰਨ ਬਣੂਗਾ ਇੱਕ ਦੇਸ਼ ਇੱਕ ਕਾਨੂੰਨ, ਤਾਂ ਇਹ ਲਾਗੂ ਕਰਨਗੇ ਇਹਨੂੰ, ਤਾਂ ਫਿਰ ਇਹ ਸਿੱਖਾਂ ਤੇ ਵੀ ਲਾਗੂ ਹੋਣਾ ਹੈ, ਐਸਜੀਪੀਸੀ ਦੇ ਵਿੱਚ ਵੀ ਦਖਲਅੰਦਾਜ਼ੀ ਕਰਨਗੇ। ਫਿਰ ਇਹ ਹਿੰਦੂਆਂ ਦੇ ਜਿਹੜੇ ਟਰਸਟ ਬਣੇ ਹੋਏ ਨੇ, ਸ਼ਰਾਈਨ ਬੋਰਡ ਬਣੇ ਹੋਏ ਨੇ, ਤਾਂ ਮੰਦਰਾਂ ਦੇ ਬੜੇ ਟਰਸਟ ਨੇ ਤੇ ਬਹੁਤ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਹੈ ਉਹਨਾਂ ਕੋਲੇ, ਤਾਂ ਫਿਰ ਉਹਨਾਂ ਤੇ ਵੀ ਜਾਊਗਾ, ਸਭ ਤੇ ਜਾਣਾ ਹੈ। ਦੇਖੋ, ਇਹ ਇਕੱਲੇ ਮੁਸਲਮਾਨਾਂ ਦਾ ਮਾਮਲਾ ਨਹੀਂ ਹੈ। ਤਾਂ ਇਸ ਕਰਕੇ ਸਾਰਿਆਂ ਨੂੰ ਅਪੀਲ ਹੈ, ਸਾਰੇ ਦੇਸ਼ ਵਾਸੀਆਂ ਨੂੰ, ਕਿ ਇਹਦਾ ਵਿਰੋਧ ਡਟ ਕੇ ਕੀਤਾ ਜਾਵੇ, ਸਰਕਾਰ ਨੂੰ ਇਸ ਗੱਲ ਤੋਂ ਮੋੜਿਆ ਜਾਵੇ, ਵਰਜਿਆ ਜਾਵੇ, ਤਾਂ ਕਿ ਮਾਹੌਲ ਨਾ ਖਰਾਬ ਹੋਵੇ।
ਸਰ, ਚਲੋ ਹੁਣ ਜਿਹੜਾ ਹੋ ਗਿਆ, ਪ੍ਰਦਰਸ਼ਨ ਵੀ ਹੋਣਗੇ ਔਰ ਸੁਪਰੀਮ ਕੋਰਟ ਵੀ ਚਲੇ ਗਏ ਆ ਬਹੁਤ ਸਾਰੇ ਲੋਕ, ਬਹੁਤ ਸਾਰੇ ਜਥੇਬੰਦੀਆਂ। ਕੀ ਉਮੀਦ ਕਰਦੇ ਹੋ ਸੁਪਰੀਮ ਕੋਰਟ ਤੋਂ? ਕਿ ਲੱਗਦਾ ਹੈ ਕਿ ਬਤੌਰ ਵਕੀਲ ਕਿ ਇਸ ਚੀਜ਼ ਦੇ ਉੱਪਰ ਕੋਈ ਸਟੇ ਆਊਗੀ, ਕੁਝ ਲੱਗਦਾ ਹੈ? ਹੋ ਸਕਦਾ ਹੈ?
ਦੇਖੋ, ਸੁਪਰੀਮ ਕੋਰਟ ਕੀਤਾ ਜੀ ਅਕੋਰਡਿੰਗ ਟੂ ਕਨਸਟੀਟਿਊਸ਼ਨ ਇਹਦਾ ਉਹ ਦਿੰਦੇ ਨੇ, ਫੈਸਲਾ ਦਿੰਦੇ ਨੇ, ਫਿਰ ਤਾਂ ਉਹਨਾਂ ਨੂੰ ਸੋ ਮੋਟੋ ਲੈ ਕੇ ਹੀ ਕਰ ਦੇਣਾ ਚਾਹੀਦਾ ਸੀ ਇਹ, ਕਿਉਂਕਿ ਵੀ ਇਹ ਤਾਂ ਦੇਖੋ ਗਲਤ ਹੋ ਰਿਹਾ, ਸੁਪਰੀਮ ਕੋਰਟ ਕੋਲ ਪਾਵਰ ਹੁੰਦੀ ਹੈ। ਤਾਂ ਹੁਣ ਦੇਖੋ ਇੰਨੀਆਂ ਪਟੀਸ਼ਨਾਂ ਪੈ ਰਹੀਆਂ ਨੇ, ਸੁਪਰੀਮ ਕੋਰਟ ਤੋਂ ਇਨਸਾਫ ਮਿਲੂਗਾ, ਇਹਦੇ ਰੋਕ ਲੱਗੂਗੀ। ਰੋਕ ਵਾਸਤੇ ਦੇਖੋ ਰਿਵਿਊ ਹੋਊਗਾ, ਇਹਨੂੰ ਹੋਊਗਾ, ਦੇਖੋ ਉਹਦੇ ਨਾਲ ਕੋਈ ਨਾ ਕੋਈ ਹੱਲ ਨਿਕਲੂਗਾ। ਜਦ ਤੱਕ ਕੁਛ ਇਹ ਵੀ ਹੈ, ਜਦ ਤੱਕ ਦੇਖੋ ਜਦ ਸੂਰਜ ਵੀ ਢਲਣ ਲੱਗ ਜਾਂਦਾ ਹੈ, ਫਿਰ ਇਹਨਾਂ ਦੀ ਪਾਵਰ ਹੈ ਜਿਹਨਾਂ ਨੂੰ ਲੱਗ ਰਹੀ ਹੈ, ਇਹ ਸਟੇਟ ਪਾਰਟੀ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਹੁਣ ਲੈ ਕੇ ਆਂਦਾ ਬਿੱਲ। ਇਹ ਪਹਿਲੀਆਂ ਸਰਕਾਰਾਂ ਦੇ ਸਰਕਾਰ ਦੇ ਵਿੱਚ ਇਹਨਾਂ ਕੋਲੇ ਫੁੱਲ ਮੈਜੋਰਟੀ ਸੀ, ਉਸ ਟਾਈਮ ਨਹੀਂ ਲੈ ਕੇ ਆਂਦਾ ਹੈਗਾ। ਇਹਨਾਂ ਨੇ ਸਟੇਟ ਪਾਰਟੀ ਨੂੰ ਖਤਮ ਕਰਨ ਨੂੰ, ਜਿਹੜੀਆਂ ਚਾਰ ਸਟੇਟ ਪਾਰਟੀਆਂ ਦੀ, ਨਤੀਸ਼ ਦੀ ਹੋ ਗਈ, ਨਾਇਡੂ ਦੀ ਹੋ ਗਈ, ਉਹ ਖਤਮ ਕਰਨ ਵਾਸਤੇ ਇਹ ਮਤਲਬ ਸਹੀ ਟਾਈਮ ਤੇ ਸਟੀਕ ਟਾਈਮ ਲਿਆਂਦਾ ਇਹਨਾਂ ਨੇ। ਤਾਂ ਇਹ ਇਹਨਾਂ ਦੀ ਆਪਣੀ ਪੋਲਿਟਿਕਸ ਹੈ। ਇਹ ਦੇਖੋ Bjp ਦੀ, ਉਹ ਦੂਸਰੀਆਂ ਸਾਰੀਆਂ ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੀ ਹੈ, ਇੱਕ ਪਾਰਟੀ ਦਾ ਸ਼ਾਸਨ ਲਿਆਉਣਾ ਚਾਹੁੰਦੀ ਹੈ ਇੱਥੇ।
ਇੱਕ ਸਰ, ਤੁਸੀਂ ਮੈਨੂੰ ਗੱਲ ਦੱਸੋ, ਫਿਊਚਰ ਹਿੰਦੁਸਤਾਨ ਦੇ ਵਿੱਚ ਜੇ ਆਪਾਂ ਮੁਸਲਮਾਨਾਂ ਦੇ ਰਾਈਟਸ ਜਾਂ ਮੁਸਲਮਾਨਾਂ ਦਾ ਫਿਊਚਰ ਹੈ, ਹੁਣ ਤੁਸੀਂ ਕੀ ਦੇਖਦੇ ਹੋ? ਜਿਵੇਂ ਤੁਸੀਂ ਕਿਹਾ ਵੀ ਹਰ ਚੀਜ਼ ਸਦੀਵੀ ਨਹੀਂ ਹੁੰਦੀ, ਉਹ ਚੀਜ਼ ਨੇ ਆਉਣਾ ਹੁੰਦਾ ਤੇ ਜਾਣਾ ਹੁੰਦਾ, ਇੱਕ ਰੂਲ ਆਫ ਨੇਚਰ ਹੈ। ਲੇਕਿਨ ਆਪਾਂ ਗੱਲ ਕਰੀਏ ਕਿ ਜਦੋਂ ਮਤਲਬ ਇੱਕ ਠੋਕਰ ਲੱਗ ਜਾਂਦੀ ਹੈ ਕਿਸੇ ਇਨਸਾਨ ਨੂੰ, ਤਾਂ ਉਸ ਤੋਂ ਬਾਅਦ ਉਹ ਸੰਭਲ ਕੇ ਚੱਲਦਾ ਹੈ। ਕੀ ਇੰਨੀ ਕੁ ਠੋਕਰ ਕਾਫੀ ਹੈ? ਕਿ ਲੱਗਦਾ ਹੈ ਕਿ ਜੋ ਮੁਸਲਿਮ ਲੀਡਰਸ ਹੈ, ਕਿਉਂਕਿ ਇਹਨਾਂ ਕੋਲ ਰਿਪਰੈਜ਼ੈਂਟੇਟਿਵ ਨਹੀਂ ਹੈ ਆਪਣੇ ਸੈਂਟਰ ਲੈਵਲ ਦੇ ਉੱਪਰ, ਸਟੇਟ ਲੈਵਲ ਦੇ ਉੱਪਰ, ਤੁਸੀਂ ਦੱਸੋ ਕੀ ਰਿਪਰੈਜ਼ੈਂਟੇਸ਼ਨ ਹੈ ਇਹਨਾਂ ਦੀ? ਅਗਰ ਇਹਨਾਂ ਨੂੰ ਪੋਲੀਟੀਕਲ ਰਿਪਰੈਜ਼ੈਂਟੇਸ਼ਨ ਦੀ ਲੋੜ ਪਊਗੀ ਜਾਂ ਨਹੀਂ?
ਦੇਖੋ ਜੀ, ਇਹ ਤਾਂ ਲੋੜ ਹੈ ਪੋਲੀਟੀਕਲ ਸਿਸਟਮ ਦੇ ਵਿੱਚ। ਜੇ ਤੁਸੀਂ ਬਿਲਕੁਲ ਪਿੱਛੇ ਹਟ ਕੇ ਬੈਠ ਜਾਓਗੇ ਕਿ ਮਸਜਿਦਾਂ ਤੋਂ ਬਸ ਆਪਣੇ ਨਮਾਜ਼ ਪੜ੍ਹੀ ਤੇ ਆਪਣਾ ਮਸਲਾ ਹੱਲ ਹੋ ਗਿਆ, ਨਹੀਂ ਹੋਣਾ ਇਹ, ਕਿਉਂਕਿ ਇਹ ਡੈਮੋਕ੍ਰੇਸੀ ਹੈ। ਇਹਦੇ ਵਿੱਚ ਦੇਖੋ ਲੋੜ ਪਊਗੀ ਆਪਾਂ ਨੂੰ ਆਪਣੇ ਆਪਣੇ ਆਗੂ ਵੀ ਤਿਆਰ ਕਰਨੇ ਪੈਣਗੇ। ਦੇਖੋ, ਮੁਸਲਮਾਨਾਂ ਦੇ ਵਿੱਚ ਪੋਟੈਂਸ਼ੀਅਲ ਦੀ ਕਮੀ ਨਹੀਂ ਹੈ ਤੇ ਸ਼ਊਰ ਦੀ ਕਮੀ ਨਹੀਂ ਹੈ। ਅਲਹਮਦੁਲਿਲਾ ਬਹੁਤ ਪਹੁੰਚੇ ਹੋਏ ਮਤਲਬ ਉਹ ਲੋਕ ਨੇ, ਪਰ ਉਹ ਰਾਜਨੀਤੀ ਤੋਂ ਇਸ ਕਰਕੇ ਡਰਦੇ ਨੇ ਕਿ ਇਹਦੇ ਵਿੱਚ ਕਰਪਸ਼ਨ ਤੇ ਗੰਦ ਹੈ, ਯਾਨੀ ਜੇ ਆਪਾਂ ਕਹੀਏ ਪੰਜਾਬੀ 'ਚ, ਕਿਉਂਕਿ ਉਹ ਡਰ ਗਏ ਇਸ ਚੀਜ਼ ਤੋਂ ਕਿ ਇਹਦੇ 'ਚ ਬਹੁਤ ਕੁਝ ਕਰਨਾ ਪੈਂਦਾ ਹੈ, ਖਰਚਾ ਵੱਧ ਹੁੰਦਾ ਹੈ, ਫਿਰ ਕਰਪਸ਼ਨ ਹੈ ਬਹੁਤ ਜ਼ਿਆਦਾ, ਵੀ ਲੱਖਾਂ ਕਰੋੜਾਂ ਖਰਚ ਕੇ ਬੰਦਾ ਕੋਈ ਐਮਐਲਏ ਐਮਪੀ ਬਣਦਾ ਹੈ, ਫਿਰ ਉਹ ਕੀ ਕਰੇ? ਮਤਲਬ ਪੈਸਾ ਲੈ ਕੇ ਕਿੱਥੋਂ ਆਵੇ ਯਾਰ, ਇਕੱਠਾ ਕਿੱਥੋਂ ਕਰੂਗਾ ਉਹ? ਆਪਣੀ ਹੱਕ ਹਲਾਲ ਦੀ ਕਮਾਈ ਕਿਉਂ ਖਰਚੇ, ਕਿਉਂ ਖਰਾਬ ਕਰੇ? ਤਾਂ ਦੇਖੋ, ਹੁਣ ਇਹ ਲੋੜ ਮਹਿਸੂਸ ਹੋਣ ਲੱਗੀ ਮੁਸਲਮਾਨਾਂ ਨੂੰ ਕਿ ਸਾਨੂੰ ਆਪਣੀ ਲੀਡਰਸ਼ਿਪ ਹੈ ਮਜ਼ਬੂਤ ਕਰਨੀ ਪਊਗੀ, ਸਾਨੂੰ ਪੋਲੀਟੀਕਲ ਸਿਸਟਮ ਦੇ ਵਿੱਚ ਉਤਰਨਾ ਪਊਗਾ।
ਇੱਕ ਸਰ ਇੱਥੇ ਕੁਐਸਚਨ ਹੋਰ ਹੈ ਕਿ ਆਪਾਂ ਗੱਲ ਕਰ ਰਹੇ ਕਿ ਜਿਵੇਂ ਤੁਸੀਂ ਕਿਹਾ ਵੀ ਬੜਾ ਕਰਪਸ਼ਨ ਹੈ, ਬੜਾ ਗੰਦ ਹੈ, ਗੰਦ ਨੂੰ ਗੰਦ ਦੇ ਵਿੱਚ ਉਤਰ ਕੇ ਸਾਫ਼ ਕੀਤਾ ਜਾ ਸਕਦਾ ਹੈ। ਜੇ ਆਪਾਂ ਬਾਹਰ ਖੜੇ ਹੋ ਕੇ ਦੇਖੀ ਜਾਵਾਂਗੇ, ਇਹੀ ਕਹੀ ਜਾਵਾਂਗੇ, ਤਾਂ ਮੈਨੂੰ ਤਾਂ ਨਹੀਂ ਲੱਗਦਾ ਕਿ ਇਹ ਕੁਝ ਕਰ ਪਾਉਣਗੇ।
ਨਹੀਂ, ਦੇਖੋ, ਇਹ ਹੈ, ਜਦੋਂ ਨਾ ਆਪਾਂ ਕੋਈ ਅੱਛਾ ਕੰਮ ਕਰਦੇ ਹਾਂ ਤਾਂ ਅੱਛਾਈ ਵੀ ਫੈਲਦੀ ਹੈ।
ਜੀ।
ਜਿਵੇਂ ਬੁਰਾਈ ਫੈਲਦੀ ਹੈ ਨਾ, ਅੱਛਾਈ ਵੀ ਫੈਲਦੀ ਹੈ। ਬਹੁਤ ਇਹੋ ਜਿਹੇ ਐਮਐਲਏ ਵੀ ਨੇ। ਯੂਪੀ ਦੇ ਇੱਕ ਐਮਐਲਏ ਬਾਰੇ ਮੈਂ ਪੜ੍ਹਿਆ ਜੀ, ਉਹ 6-7 ਵਾਰ ਜੀ ਐਮਐਲਏ ਐਮਪੀ ਰਹਿ ਗਿਆ ਉਹ। ਉਹਨੂੰ ਕੋਈ ਵੀ ਪਾਰਟੀ ਟਿਕਟ ਮਿਲਦੀ ਹੈ, ਉਹ ਜਿੱਤ ਜਾਂਦਾ ਹੈ। ਦੇਖੋ, ਕੁਆਲਿਟੀ ਦਾ ਉਹ ਬੰਦੇ ਦੇ ਵਿੱਚ ਕੋਈ ਨਾ ਕੋਈ ਹੈ ਹੀ। ਤਾਂ ਉਹ ਮਤਲਬ ਪਾਰਟੀਆਂ ਉਹ ਤੋਂ ਇਲੈਕਸ਼ਨ ਤੋਂ ਪਹਿਲਾਂ ਅਪਰੋਚ ਕਰਦੀਆਂ ਨੇ ਕਿ ਸਾਡੇ ਪਾਰਟੀ ਤੋਂ ਲੜੋ, ਜਿਹੜੀ ਮਰਜ਼ੀ ਪਾਰਟੀ ਤੋਂ ਖੜ ਜਾਂਦਾ ਉਹ। ਉਹਨੇ ਤਿੰਨ ਪਾਰਟੀਆਂ, ਅਲੱਗ-ਅਲੱਗ ਪਾਰਟੀਆਂ ਤੋਂ ਖੜ ਕੇ ਵੀ ਉਹ ਜਿੱਤ ਗਿਆ, ਕਿਰਾਏ ਤੇ ਰਹਿੰਦਾ ਹੁਣ ਵੀ ਉਹ। ਮਤਲਬ ਅੱਛੇ ਲੋਕ ਵੀ ਨੇ ਰਾਜਨੀਤੀ ਦੇ ਵਿੱਚ, ਬਹੁਤ ਵਧੀਆ ਵਧੀਆ ਬਹੁਤ ਪਏ ਨੇ ਜਿਹੜੇ ਲੀਡਰ ਨੇ, ਜਿਨ੍ਹਾਂ ਦੇ ਲੋਕ ਮਿਸਾਲਾਂ ਦਿੰਦੇ ਨੇ। ਇਹਦਾ ਹੁਣ ਕੁਛ ਦੇਰ ਤੋਂ ਚੱਲਿਆ, 10 ਸਾਲ ਦੇ ਜਦੋਂ Bjp ਆਈ ਹੈ, ਇਹਨਾਂ ਨੇ ਕੁਛ ਜ਼ਿਆਦਾ ਉਹ ਕਰਤਾ, ਲੋਕਾਂ ਨੂੰ ਡਰਾ ਤਾ, ਪੋਲੀਟੀਕਲ ਪਾਰਟੀਆਂ ਵੀ ਡਰਨ ਲੱਗ ਗਈਆਂ। ਤਾਂ ਇਸ ਕਰਕੇ ਲੋਕ ਥੋੜਾ ਜਿਹਾ ਉਹ ਹੋ ਗਏ ਸੀ, ਮਤਲਬ ਸਹਿਮ ਗਏ ਸੀ। ਆਹ ਹੁਣ ਜਦੋਂ ਇਸ ਤਰ੍ਹਾਂ ਦੇ ਨਾ ਬਿੱਲ ਪਾਸ ਕੀਤੇ ਨੇ, ਤਾਂ ਹੁਣ ਜੋ ਮੁਸਲਮਾਨ ਹੈ ਦੇਖੋ ਹੁਣ ਜਾਗ ਰਿਹਾ, ਹੁਣ ਬਹੁਤ ਮਤਲਬ ਜਾਗਰੂਕ ਹੋ ਕੇ ਹੁਣ ਆਪਣੇ ਹੱਕਾਂ ਵਾਸਤੇ ਖੜਾ ਹੋਊਗਾ ਇਨਸਾਨ।
ਸਰ, ਇਹ ਡਿਸੀਜਨ ਕਿਤੇ ਨਾ ਕਿਤੇ, ਇਹ ਮੈਂ ਕਨਕਲੂਡ ਕਰੂੰਗਾ ਇਸ ਕੁਐਸਚਨ ਤੋਂ ਬਾਅਦ, ਇਹ ਜੋ ਡਿਸੀਜਨ ਹੈ, ਬਿੱਲ ਪਾਸ ਹੋਇਆ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਮੁਸਲਮਾਨਾਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਉਣ ਦੇ ਵਾਸਤੇ ਇੱਕ ਬਹਾਨਾ ਬਣਿਆ?
ਬਿਲਕੁਲ ਸਹੀ ਗੱਲ ਹੈ ਜੀ। ਅੱਲਾਹ ਪਾਕ ਨੇ ਦੇਖੋ ਜਦੋਂ ਵੀ ਕਹਿੰਦੇ ਮੁਸਲਮਾਨ ਆਪਣੇ ਹੱਕਾਂ ਵਾਸਤੇ ਅਵੇਅਰ ਨਹੀਂ ਹੈਗੇ, ਸੁਸਤ ਹੋ ਗਏ, ਜਾਂ ਮਤਲਬ ਪੰਜਾਬੀ ਕਹਿੰਦੇ ਵੀ ਅਯਾਸ਼ੀਆਂ ਕਰਨ ਲੱਗ ਗਏ, ਉਹਨਾਂ ਨੇ ਆਪਣੇ ਜਿਹੜੇ ਉਹ ਆਪਣੇ ਅਮਲ ਦੀ ਛੱਡ ਤੇ ਤੇ ਮਸਜਿਦਾਂ, ਮਤਲਬ ਮਸਜਿਦਾਂ ਤੋਂ ਦੂਰ ਹੋ ਗਏ, ਦੀਨ ਤੋਂ ਦੂਰ ਹੋ ਗਏ, ਤਾਂ ਫਿਰ ਅੱਲਾਹ ਪਾਕ ਕੋਈ ਐਸਾ ਬਾਦਸ਼ਾਹ ਮੁਸੱਲਤ ਕਰ ਦਿੰਦਾ ਹੈ ਜ਼ਾਲਿਮ ਵੀ ਉਹ ਫਿਰ ਉਹਨਾਂ ਨੂੰ ਅਹਿਸਾਸ ਹੁੰਦਾ ਵੀ ਅਸੀਂ ਤਾਂ ਯਾਰ ਆਪਣੇ ਜਿਹੜੇ ਮੇਨ ਸਾਡੇ ਕੰਮ ਤੇ ਅਸੀਂ ਉਹਨਾਂ ਤੋਂ ਪਿੱਛੇ ਹਟੇ ਹੋਏ ਆ।
ਤੇ ਨਾ ਸਾਡੀਆਂ ਨਮਾਜ਼ਾਂ ਦੇ ਵਿੱਚ ਉਹ ਕੁਛ ਰਿਹਾ, ਤੇ ਨਾ ਅਸੀਂ ਦੇਖੋ ਜ਼ਕਾਤ ਦਾ ਉਹ ਕਰਦੇ ਹਾਂ। ਬਸ ਸਾਰੇ ਮਾਮਲਿਆਂ ਦੇ ਵਿੱਚ ਜਿਹੜੇ ਸਾਡੇ ਦੀਨੀ ਉਹ ਨੇ, ਉਹਨਾਂ ਦੇ ਫਰਾਇਜ਼, ਉਹਦੇ ਵਿੱਚ ਵੀ ਅਸੀਂ ਮੁਕੰਮਲ ਨਹੀਂ ਹੈਗੇ, ਮਤਲਬ ਨਾਮ ਦੇ ਰਹਿ ਗਏ ਅਸੀਂ ਨਾ, ਸ਼ੋਹਰਤ ਜ਼ਿਆਦਾ ਕਰਨ ਲੱਗ ਗਏ। ਤਾਂ ਫਿਰ ਹੁਣ ਲੋਕਾਂ ਨੂੰ ਅਹਿਸਾਸ ਹੋਇਆ ਕਿ ਵੀ ਸਾਡਾ ਕਿਉਂ ਜ਼ੁਲਮ ਕਿਉਂ ਹੋ ਰਹੇ ਨੇ, ਕਿਉਂਕਿ ਪਹਿਲਾਂ ਮੁਸਲਮਾਨ ਹੁੰਦੇ ਸੀ, ਉਹ ਤਾਂ ਮਸਜਿਦ ਜਾ ਕੇ ਦੋ ਨਫਲ ਪੜ੍ਹਦੇ ਸੀ, ਆਪਣੇ ਮਸਲੇ ਹੱਲ ਕਰਾ ਲੈਂਦੇ ਸੀ, ਹੁਣ ਹੋ ਹੀ ਨਹੀਂ ਰਹੇ। ਤਾਂ ਇਹ ਵੀ ਚੀਜ਼ ਦੀ ਘਾਟ ਹੋਈ ਹੈ ਕਿ ਸਾਡੇ ਜੋ ਅਮਾਲ ਤੇ ਨਾ, ਅਸੀਂ ਉਹ ਤੋਂ ਪਿੱਛੇ ਹਟੇ ਹਾਂ। ਅਸੀਂ ਮਤਲਬ ਦਿਖਾਵਾ ਜ਼ਿਆਦਾ ਕਰ ਲਿਆ ਕਿ ਹਾਂ ਮੈਂ ਨਮਾਜ਼ ਪੜ੍ਹਿਆ ਹੈ, ਮੇਰੀ ਹੋ ਗਈ। ਪਰ ਦੇਖੋ ਨਮਾਜ਼ ਦੇ ਵਿੱਚ ਉਹ ਚੀਜ਼ਾਂ ਨੇ, ਨਮਾਜ਼ ਬੁਰਾਈਆਂ ਤੋਂ ਰੋਕਦੀ ਹੈ, ਉਹ ਰੁਕ ਨਹੀਂ ਰਹੇ ਅਸੀਂ, ਤੇ ਜ਼ਕਾਤ ਨਹੀਂ ਸਹੀ ਦਿੰਦੇ ਹੈਗੇ, ਤੇ ਮਤਲਬ ਦਿਖਾਵਾ ਵੱਧ ਕਰਦੇ ਹਾਂ ਤੇ ਮੁਸਲਮਾਨ ਹੋਣ ਦਾ। ਜਦ ਅਸੀਂ ਸਹੀ ਮੁਸਲਮਾਨ ਬਣ ਗਏ ਨਾ, ਇਹ ਚੀਜ਼ਾਂ ਕੁਝ ਵੀ ਨਹੀਂ ਹੈਗੀਆਂ। ਤੇ ਹਕੂਮਤਾਂ ਕੀ ਨੇ, ਹਕੂਮਤਾਂ ਤਾਂ ਪੈਰਾਂ 'ਚ ਰੋਲਦੀਆਂ। ਹਜ਼ਰਤ ਉਮਰ ਦੀ ਹਕੂਮਤ ਦੇਖੋ ਜੀ ਤੁਸੀਂ, 22 ਲੱਖ ਮੁਰੱਬਾ ਮੀਲ ਤੇ ਹਕੂਮਤ ਕਰਦੇ ਨੇ ਔਰ ਆਮ ਇੱਕ ਫਕੀਰ ਦੀ ਜ਼ਿੰਦਗੀ ਜਿਉਂਦੇ ਨੇ। ਉਹ ਹੁੰਦੀਆਂ ਦੀ ਹਕੂਮਤਾਂ ਦਾ, ਇਹ ਕਿਹੜੀਆਂ ਹਕੂਮਤਾਂ ਨੇ?
ਜੀ ਜਮੀਲ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਨਾਲ ਬਹੁਤ ਮਤਲਬ ਸੀਰੀਅਸ ਮੁੱਦੇ ਦੇ ਉੱਪਰ ਗੱਲਬਾਤ ਹੋਈ ਔਰ ਗੱਲਬਾਤ ਵੀ ਤੁਹਾਡੇ ਲੈਵਲ ਦੀ ਕੁਐਸਚਨ ਸੀਗੇ, ਤੁਹਾਡੇ ਲੈਵਲ ਦੀ ਤੁਸੀਂ ਆਪਣੇ ਸੋਚ ਦੇ ਮੁਤਾਬਕ ਆਨਸਰ ਦਿੱਤਾ। ਔਰ ਗੱਲ ਤੁਹਾਡੀ ਸਹੀ ਹੈ ਕਿ ਜਦੋਂ ਮਤਲਬ ਜ਼ਵਾਲ ਆਉਂਦਾ ਕਿਸੇ ਕਿਸੇ ਕੌਮ ਦਾ, ਤਾਂ ਉਹ ਲਗਭਗ ਸਾਰੀ ਦੀ ਸਾਰੀ ਕੌਮ ਜ਼ਵਾਲ ਗਿਣੀ ਜਾਂਦੀ ਹੈ, ਔਰ ਜਦ ਰੱਬ ਬਚਾਉਣ ਤੇ ਆਉਂਦਾ ਤਾਂ ਉਹ ਬਚਾਉਂਦਾ ਵੀ ਹੈ। ਕਿਤੇ ਨਾ ਕਿਤੇ ਇਹ ਗੱਲ ਮੰਨਣੀ ਪਊਗੀ ਕਿ ਇਹ ਜਿਹੜਾ ਬਿੱਲ ਹੈ, ਇਹ ਮੁਸਲਮਾਨਾਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਉਣ ਵਾਸਤੇ ਇੱਕ ਤੇ ਇਹ ਵਸੀਲਾ ਬਣਿਆ, ਕਿਉਂਕਿ ਮੁਸਲਮਾਨ, ਹਰ ਮੁਸਲਮਾਨ ਅਵੇਅਰ ਹੈ। ਔਰ ਹੁਣ ਬਾਰ-ਬਾਰ ਸਟੇਟਮੈਂਟਸ ਆ ਰਹੀਆਂ ਕਿ ਪੋਲੀਟੀਕਲੀ ਜੀ ਉੱਥੇ ਨੰਬਰ ਨਹੀਂ ਸੀਗਾ, ਕਿਉਂਕਿ ਉੱਥੇ ਤਾਂ ਪਾਰਲੀਮੈਂਟ ਦੇ ਜਿਹੜਾ ਹੈਡਸ ਕਾਊਂਟ ਹੁੰਦੇ ਨੇ, ਉੱਥੇ ਉੱਥੇ ਨੰਬਰ ਨਹੀਂ ਸੀਗਾ, ਜਿਹਦੇ ਕਰਕੇ ਮਤਲਬ Bjp ਨੇ ਜਾਂ ਮਤਲਬ ਮੌਜੂਦਾ ਗਵਰਨਮੈਂਟ ਨੇ ਆਪਣੀ ਚਲਾਈ ਤੇ ਇਹ ਬਿੱਲ ਪਾਸ ਹੋਇਆ।
ਜੀ ਬਿਲਕੁਲ ਜੀ, ਬਿਲਕੁਲ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਉਮੀਦ ਕਰਦਾ ਕਿ ਇਹ ਜਿਹੜਾ ਹੈਗਾ ਇਸ ਵਿਚਾਰ ਕਰਨਗੇ ਜੋ ਪੰਜਾਬ ਦੇ ਮੁਸਲਮਾਨ ਔਰ ਹਿੰਦੁਸਤਾਨ ਦੇ ਮੁਸਲਮਾਨ ਨੇ ਮਿਲ ਕੇ, ਹੋ ਸਕਦਾ ਕਿ ਪੋਲੀਟੀਕਲੀ ਸਟਰੋਂਗ ਹੋਣ, ਔਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਕੀ ਹੁੰਦਾ। ਤੁਹਾਡਾ ਇੱਥੇ ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜਨਾਬ, Thank you
ਸ਼ੁਕਰੀਆ ਜਨਾਬ। ਦੇਖੋ ਇਹਨਾਂ ਨੇ ਇੱਕ ਨਾ ਪਹਿਲਾਂ ਪੈਨਸਲੀਨ ਦਾ ਟੀਕਾ ਆਉਣਾ ਸੀ ਮਾਮੂਨ ਸਾਹਿਬ, ਇਹ ਉਹ ਲਾ ਕੇ ਨਾ ਥੋੜਾ ਜਿਹਾ ਲਾ ਕੇ ਚੈੱਕ ਕਰਦੇ ਸੀ ਕਿ ਵੀ ਇਹ ਮਾਸਕ ਆ ਜੂਗਾ ਤੁਹਾਡੇ।
ਜੀ ਜੀ
ਜੇ ਤਾਂ ਉਹ ਤੁਹਾਡੇ ਲੱਗ ਗਿਆ ਵੀ ਖਾਜ ਹੋਣ ਲੱਗ ਗਈ, ਫਿਰ ਤਾਂ ਉਹ ਪੂਰਾ ਛੱਡ ਦਿੰਦੇ ਸੀ ਉਹਨੂੰ ਵੀ ਇਹ ਲੱਗਣਾ ਨਹੀਂ, ਨਹੀਂ ਫਿਰ ਪੂਰਾ ਲਾ ਦਿੰਦੇ ਸੀ।
ਜੀ ਜੀ।
ਮਤਲਬ ਕਾਫੀ ਇਫੈਕਟਿਵ ਥਾ, ਪਹਿਲੇ ਬਹੁਤ ਛੋਟੇ ਹੁੰਦੇ ਟਾਈਮ ਸੁਣਿਆ ਸੀ। ਤਾਂ ਇਹਨਾਂ ਨੇ ਦੇਖਿਆ ਪਹਿਲਾਂ ਤਿੰਨ ਤਲਾਕ ਬਿੱਲ ਲੈ ਕੇ ਆਂਦਾ ਵਾ ਕਿ ਕੋਈ ਮਸਲਾ ਨਹੀਂ ਤਿੰਨ ਤਲਾਕ ਦਾ, ਤਾਂ ਮੁਸਲਮਾਨ ਬੋਲੇ ਨਹੀਂ। ਬਾਬਰੀ ਮਸਜਿਦ ਦਾ ਮਸਲਾ ਆਇਆ, ਬਾਬਰੀ ਮਸਜਿਦ ਨੂੰ ਇਹ ਕਹਿ ਕੇ ਹਿੰਦੂਆਂ ਨੂੰ ਦੇਤਾ ਵੀ ਨਹੀਂ ਇਹ ਹਿੰਦੂਆਂ ਨੂੰ ਚਾਹੀਦੀ ਹੈ, ਉਹਨਾਂ ਦਾ ਧਾਰਮਿਕ ਆਸਥਾ ਦਾ ਮਾਮਲਾ ਹੈ ਵੀ ਇਹ ਦੇਖੋ ਉਹਨਾਂ ਕਰਕੇ ਸਾਨੂੰ ਦੇਣੀ ਹੈ।
ਧਾਰਮਿਕ ਆਸਥਾ।
ਦੇਖੋ ਉਸ ਟਾਈਮ ਕਿਉਂ ਨਹੀਂ ਬੋਲੇ ਤੁਸੀਂ? ਮੁਸਲਮਾਨ ਨੂੰ ਬੋਲਣਾ ਚਾਹੀਦਾ ਹੈ। 370 ਦਾ ਮਾਮਲਾ ਆਇਆ, ਉਹ ਕਸ਼ਮੀਰੀ ਨਹੀਂ, ਅਸੀਂ ਉਹਨਾਂ ਨੂੰ ਕੀ ਲੈਣਾ, ਛੱਡ ਦਿਓ ਉਹਨਾਂ ਨੂੰ। ਤਾਂ ਉਸ ਟਾਈਮ ਵੀ ਬੋਲਣਾ ਚਾਹੀਦਾ। ਇੱਕ ਦੇਖੋ ਸਟੇਟਹੁੱਡ ਖਤਮ ਕਰ ਰਹੇ ਆ, ਇੱਕੋ ਸੀਐਮ ਮੁਸਲਿਮ ਬਣਦਾ ਤਾ ਸਾਡਾ, ਤਾਂ ਉਹਨਾਂ ਸਟੇਟਹੁੱਡ ਖਤਮ ਕੀਤਾ ਇਹਨਾਂ ਨੇ। ਯਾਨੀ ਕਈ ਮਾਮਲੇ ਇਸ ਤਰ੍ਹਾਂ ਦੇ ਹੋਏ ਵੀ ਜਦ ਮੁਸਲਮਾਨ ਬੋਲੇ ਨਹੀਂ, ਇਹਨਾਂ ਨੇ ਦੇਖ ਲਿਆ ਕਿ ਯਾਰ ਇਹ ਕੌਮ ਹੈ ਜਿਹੜੀ ਇਹ ਮੁਰਦਾ ਹੋ ਰਹੀ ਹੈ, ਹੈਡਲੈਸ ਕੌਮ ਹੈ, ਕੋਈ ਲੀਡਰ ਨਹੀਂ ਇਹਨਾਂ ਦਾ, ਤਾਂ ਹੁਣ ਇਹ ਬਿੱਲ ਲਿਆਏ। ਦੇਖੋ ਇਹ ਬਿੱਲ ਇਹਨਾਂ ਨੇ ਬਹੁਤ ਖਤਰਨਾਕ ਲੈ ਕੇ ਆਂਦਾ ਹੈ, ਪੇਚੀਦਾ ਬਿੱਲ ਹੈ ਇਹ। ਤਾਂ ਹੁਣ ਇਹ ਚਾਹੁੰਦੇ ਨੇ ਕਿ ਅਸੀਂ ਇਹਨਾਂ ਸਾਰੀਆਂ ਜਿੰਨੀਆਂ ਵੀ ਵਕਫ ਦੀਆਂ ਜਾਇਦਾਦਾਂ ਨੇ, ਉਹ ਚਾਹੇ ਮਸਜਿਦਾਂ ਹੋਣ, ਚਾਹੇ ਮਦਰਸੇ ਨੇ, ਖਾਨਗਾਹ ਨੇ, ਕਬਰਿਸਤਾਨ ਨੇ, ਤਾਂ ਉਹਨੂੰ ਅਸੀਂ ਮਤਲਬ ਹੜੱਪ ਲਈਏ। ਨਹੀਂ, ਇੱਕ ਹੁਣ ਰਾਜਾ ਵੜਿੰਗ ਨੇ ਕਿਹਾ ਗਿਆ ਨਾ ਵੀ ਇਹ ਬਿੱਲ ਬਹੁਤ ਮਤਲਬ ਨੁਕਸਾਨਦੇਹ ਹੈ ਮੁਸਲਮਾਨਾਂ ਵਾਸਤੇ, ਸੰਵਿਧਾਨ ਦੇ ਖਿਲਾਫ ਹੈ। ਜਿਹੜੀ ਚੀਜ਼ ਸੰਵਿਧਾਨ ਦੇ ਖਿਲਾਫ ਹੈ, ਮੈਂ ਕਹਿਣਾ ਕੋਈ ਚੀਜ਼ ਸੰਵਿਧਾਨ ਦੇ ਖਿਲਾਫ ਹੈ, ਮੈਂ ਖਿਲਾਫ ਹਾਂ ਉਹਦੇ। ਦੇਖੋ, ਅਸੀਂ ਹਿੰਦੁਸਤਾਨ ਸੰਵਿਧਾਨ ਦੇ ਮੁਤਾਬਕ ਚੱਲੂਗਾ, ਭਾਰਤ ਦੇਸ਼ ਸਾਡਾ, ਤੇ ਇਹ ਕਿਸੇ ਪਾਰਟੀ ਦੇ ਜਾਂ ਕਿਸੇ ਮਤਲਬ ਜਿਹੜੀ ਜਥੇਬੰਦੀ ਦੇ ਮੁਤਾਬਕ ਨਹੀਂ ਚੱਲਣਾ ਹੈਗਾ, ਜਾਂ Amit shah ਜਾਂ ਮੋਦੀ ਦੇ ਮੁਤਾਬਕ ਨਹੀਂ ਚੱਲਣਾ ਹੈਗਾ, ਇਹ ਚੱਲੂਗਾ ਸੰਵਿਧਾਨ ਦੇ ਮੁਤਾਬਕ। ਇੱਕ ਕਹਾਵਤ ਹੈ ਇੰਗਲਿਸ਼ ਦੀ, "Power comes to go." ਜਿਹੜੀ ਇਹ ਸੱਤਾ ਹੈ, ਜਿਹੜੀ ਤਾਕਤ ਹੈ, ਇਹ ਜਾਣ ਵਾਸਤੇ ਆਉਂਦੀ ਹੁੰਦੀ ਹੈ। ਲੋਕਾਂ ਨੂੰ ਇਹ ਨਹੀਂ ਸਮਝ ਆਉਂਦਾ ਹੈਗਾ ਵੀ ਜਦ ਤੁਹਾਡੇ ਕੋਲ ਪਾਵਰ ਆ ਗਈ, ਥੋੜਾ ਉਸ ਦਿਨ ਤੋਂ ਟਾਈਮ ਖਤਮ ਘਟਣ ਲੱਗ ਜਾਂਦਾ। ਤਾਂ ਇਹਦਾ ਵੀ ਇਹ ਸੱਤਾ ਬਦਲੂਗੀ, ਪਰਿਵਰਤਨ ਹੋਊਗਾ। ਦੇਖੋ, ਇਹਨਾਂ ਨੂੰ ਜਿਹੜਾ ਇਹ ਚਲਾਇਆ ਨਾ ਇਹਨਾਂ ਨੇ, ਤੇ ਸਾਰੀ ਉਮਰ ਅਸੀਂ ਰਹਾਂਗੇ, ਇਹ ਗਲਤਫਹਿਮੀ ਪਾਲੀ ਹੋਈ ਹੈ। ਤੇ ਇਹਨਾਂ ਨੇ ਨਾ ਇਹ ਬਿੱਲ ਵਾਪਸ ਲਿਆ, ਬਹੁਤ ਵੱਡੇ ਪ੍ਰਦਰਸ਼ਨ ਹੋਣਗੇ ਔਰ ਸੜਕਾਂ ਤੇ ਪੂਰਾ ਹਿੰਦੁਸਤਾਨ ਉਤਰੂਗਾ। ਦੇਖੋ, ਪੰਜਾਬ ਹੈ ਜਿਹੜਾ ਜੀ, ਪੰਜਾਬ ਪਹਿਲਾਂ ਤੋਂ ਹੀ ਜ਼ੁਲਮ ਦੇ ਖਿਲਾਫ ਹੈ। ਆਪਾਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰਦੇ ਹਾਂ। ਦੇਖੋ, ਹੁਣ ਬਹੁਤ ਵਧੀਆ ਇੱਕ ਸੰਦੇਸ਼ ਦਿੱਤਾ ਹੈ ਸਾਰੇ, ਮਤਲਬ ਜਿੰਨੇ ਵੀ ਸਾਡੇ ਐਮਪੀ ਥੇ, ਕਿਸੇ ਵੀ ਉਹ ਧਰਮ ਦੇ ਨੇ, ਕਿਸੇ ਪਾਰਟੀ ਦੇ ਨੇ, ਉਹਨਾਂ ਨੇ ਇਹ ਜਿਹੜਾ ਮਤਲਬ ਸੰਵਿਧਾਨ ਦੇ ਖਿਲਾਫ ਇੱਕ ਬਿੱਲ ਪੇਸ਼ ਕੀਤਾ ਹੈ, ਪਾਸ ਕੀਤਾ ਹੈ, ਤਾਂ ਉਹਦੇ ਖਿਲਾਫ ਬੋਲੇ ਨੇ ਸਾਰੇ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਚਲੋ ਦੇਖੋ, ਜ਼ੁਲਮ ਦੇ ਖਿਲਾਫ ਖੜੇ ਤਾਂ ਹੋਏ, ਸਾਰੇ ਵਿਧਾਇਕ ਵੀ ਖਿਲਾਫ ਨੇ ਉਹਦੇ ਬੋਲੇ ਨੇ, ਤਾਂ ਅਸੀਂ ਇਸ ਗੱਲ ਤੋਂ ਖੁਸ਼ ਹਾਂ ਪੂਰੇ ਕਿ ਦੇਖੋ, ਜੇ ਪੰਜਾਬ ਹੈ, ਪੰਜਾਬ ਹਮੇਸ਼ਾ ਜ਼ੁਲਮ ਦੇ ਖਿਲਾਫ ਖੜਿਆ ਹੈ।